Alberta Weekly sponsored by Lexus South Point and Wild Rose Garments and Silk Screening, Edmonton.
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਲਬਰਟਾ ਵੀਕਲੀ ਪ੍ਰੋਗਰਾਮ ਵਿੱਚ ਅਸੀਂ ਇੱਕ ਨਵੀਂ ਗੱਲਬਾਤ ਸ਼ੁਰੂ ਕਰਨ ਜਾ ਰਹੇ ਹਾਂ ਇਸ ਹਫਤੇ ਤੋਂ। ਉਹ ਇਹ ਆ ਵੀ ਜਿਵੇਂ ਬਹੁਤ ਆਪਣੇ ਲੋਕ ਜਿਹੜੇ ਆ ਪ੍ਰਦੇਸ਼ਾਂ ਨੂੰ ਆਏ ਆ, ਇੱਥੇ ਆ ਕੇ ਵਸੇ ਆ, ਔਰ ਉਹ ਜਦੋਂ ਇੱਥੇ ਆ ਕੇ ਉਹਨਾਂ ਨੇ ਆਪਣਾ ਵਸੇਬਾ ਕੀਤਾ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਮੁਸ਼ਕਲਾਂ ਆਈਆਂ, ਕੀ ਕੀ ਚੁਣੌਤੀਆਂ ਰਹੀਆਂ ਉਹਨਾਂ ਦੀਆਂ, ਔਰ ਉਹਨਾਂ ਚੁਣੌਤੀਆਂ ਤੇ ਕਿਵੇਂ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਤੇ ਇੱਥੇ ਜਿਹੜੀ ਕਹਿੰਦੇ ਹੁੰਦੇ ਆ ਸਕਸੈਸ ਜਿਹੜੀ ਆ ਹਾਸਲ ਕੀਤੀ ਆ। ਸੋ ਇਸੇ ਸਿਲਸਿਲੇ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਇਹ ਨਹੀਂ ਵੀ ਕੋਈ ਬਹੁਤ ਵੱਡੇ ਵੱਡੇ ਬਿਜ਼ਨਸ ਚਲਾਏ ਨੇ, ਪਰ ਇੱਕ ਆਪਣੀ ਵਧੀਆ ਜ਼ਿੰਦਗੀ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰਾਂ ਦੇ ਵਿੱਚ, ਆਪਣੇ ਮਾਈ ਬਾਪ ਉਹਨਾਂ ਦੇ ਨਾਲ ਇੱਥੇ ਆਪਣੀ ਬਿਹਤਰ ਜ਼ਿੰਦਗੀ ਬਿਤਾ ਰਹੇ ਨੇ। ਉਸੇ ਲੜੀ ਦੇ ਵਿੱਚ ਅੱਜ ਮੈਂ ਗੱਲਬਾਤ ਕਰਨ ਜਾ ਰਿਹਾ ਜੈਰੀ ਗਿੱਲ ਹੋਰਾਂ ਦੇ ਨਾਲ ਔਰ ਉਹਨਾਂ ਦੇ ਨਾਲ ਉਹਨਾਂ ਦੀ ਮਿਸਿਸ ਸੁਖਰਾਜ ਕੌਰ ਗਿੱਲ, ਯੰਗ ਕਪਲ ਜਿਨ੍ਹਾਂ ਨੇ ਇੱਥੇ ਆਪਣਾ ਜੀਵਨ ਐਡਮਿੰਟਨ ਦੇ ਵਿੱਚ ਸ਼ੁਰੂ ਕੀਤਾ ਦੋਨਾਂ ਨੇ, ਔਰ ਕਿਵੇਂ ਇਹ ਜਿਹੜੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਵੇਂ ਕਹਿੰਦੇ ਸਕਸੈਸ ਹਾਸਲ ਕੀਤੀ ਹੈ, ਸਫਲਤਾ ਉਹਨਾਂ ਨੂੰ ਮਿਲੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲਾਂ ਜੈਰੀ ਤੁਹਾਡੇ ਤੋਂ ਹੀ ਸ਼ੁਰੂ ਕਰਦਾ ਭਈ ਤੁਸੀਂ ਛੋਟੀ ਉਮਰ ਵਿੱਚ ਇੱਥੇ ਕੈਨੇਡਾ ਆ ਗਏ ਸੀਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਪੰਜਾਬੀ ਚੈਨਲ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਇੱਥੇ 92 ਦੇ ਵਿੱਚ 14 ਸਾਲ ਦਾ ਸੀ ਜਦੋਂ ਇੱਥੇ ਆਇਆ ਸੀਗਾ।
ਅੱਛਾ ਜੀ, ਤੇ ਉਦੋਂ 14 ਸਾਲ ਦੇ ਆ ਕੇ ਫਿਰ ਤੁਸੀਂ ਕੀ ਕੀਤਾ ਇੱਥੇ ਆ ਕੇ? ਸਿੱਧੇ ਕਿਸੇ ਕੰਮ ਕਾਰ ਤੇ ਲੱਗ ਗਏ ਜਾਂ ਪੜ੍ਹਾਈ ਲਿਖਾਈ ਕੀਤੀ?
ਨਹੀਂ ਜੀ, ਪਹਿਲਾਂ ਮੈਂ ਇੱਥੇ ਡੈਨੌਟ ਜੂਨੀਅਰ ਹਾਈ ਸਕੂਲ ਗ੍ਰੇਡ 9 ਕੀਤੀ। ਫਿਰ ਜੇ ਪਰਸੀ ਪੇਜ ਤੋਂ ਆਪਾਂ ਗ੍ਰੇਡ 12 ਕੀਤੀ।
ਅੱਛਾ। ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਨੇਟ ਦੇ ਵਿੱਚੋਂ ਇੰਡਸਟਰੀਅਲ ਹੈਵੀ ਇਕਵਿਪਮੈਂਟ ਦਾ ਡਿਪਲੋਮਾ ਕੀਤਾ ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਅਪ੍ਰੈਂਟਿਸਸ਼ਿਪ ਸ਼ੁਰੂ ਕੀਤੀ ਸੀ।
ਅੱਛਾ ਅੱਛਾ, ਇਹ ਜਿਹੜੇ ਤੁਸੀਂ ਹੁਣ ਦੱਸਿਆ ਵੀ ਇਹ ਜਦੋਂ ਤੁਸੀਂ ਪਿੰਡੋਂ ਆਏ ਆ ਤੇ ਇਹ ਜਿਹੜੇ ਗ੍ਰੇਡ ਤੁਸੀਂ ਸਕੂਲ 'ਚ, ਚਾਹੇ ਉਹ ਡੈਨ ਨੋਟ ਸੀ ਜਾਂ ਪਰਸੀ ਪੇਜ ਆ, ਉੱਥੇ ਤੁਹਾਨੂੰ ਅੰਗਰੇਜ਼ੀ ਦੀ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਤਾਂ ਨਹੀਂ ਆਈਆਂ?
ਉਹ ਤਾਂ ਜੀ ਬਹੁਤ ਆਈਆਂ।
ਹੂੰ।
ਪਹਿਲਾਂ ਇਹ ਡੈਨੌਟ ਦੇ ਵਿੱਚ ਜਦੋਂ ਮੈਂ ਇੰਡੀਆ ਤੋਂ ਉੱਥੇ ਸਰਕਾਰੀ ਸਕੂਲ ਚੋਂ ਪੜ੍ਹੇ ਸੀਗੇ, ਪੰਜਾਬੀ ਸਕੂਲ ਚੋਂ, ਕੋਈ
ਉਦੋਂ ਹਜੇ ਮੇਰੇ ਖਿਆਲ ਪ੍ਰਾਈਵੇਟ ਸਕੂਲ ਹੋਣੇ ਨਹੀਂ, ਘੱਟ ਹੀ ਸੀਗੇ।
ਘੱਟ ਵੀ ਸੀਗੇ, ਪਰ ਆਪਾਂ ਮੀਡੀਅਮ ਫੈਮਿਲੀ ਚੋਂ ਆਏ ਸੀਗੇ ਤੇ ਉਹ ਇੱਥੇ ਆ ਕੇ ESL ਦੀਆਂ ਕਲਾਸਾਂ ਲਈਆਂ ਸੀਗੀਆਂ ਡੈਨੌਟ ਦੇ ਵਿੱਚ।
ਠੀਕ ਆ। ਅੱਛਾ।
ਫਿਰ ਉਸ ਤੋਂ ਬਾਅਦ ਗ੍ਰੇਡ 10 ਦੇ ਵਿੱਚ ਮੈਨੂੰ 6 ਮਹੀਨੇ ਫਿਰ ਇਹ ESL ਦੀਆਂ ਕਲਾਸਾਂ ਮਿਲੀਆਂ ਸੀ। 1.5 ਸਾਲ ਦੇ ਵਿੱਚ ਮੈਨੂੰ ਉਹਨਾਂ ਨੇ ਕਹਿਤਾ ਸੀ ਵੀ ਤੈਨੂੰ ਇੰਗਲਿਸ਼ ਦੀ ਕਲਾਸ ਦੀ ਹੁਣ ਲੋੜ, ESL ਦੀ ਲੋੜ ਨਹੀਂ, English as a second language. ਉਹ ਮੈਂ ਪੈਕਅਪ ਕਰ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਆਪਾਂ ਰੈਗੂਲਰ ਸਕੂਲ ਦੇ ਵਿੱਚ ਗ੍ਰੇਡ 12 ਕੀਤੀ।
ਅੱਛਾ, ਠੀਕ ਆ, ਜਾਣਾ ਸ਼ੁਰੂ ਕਰਤਾ।
ਹਾਂਜੀ,
ਮਤਲਬ ਉਹ ਤੇ ਕਿੰਨਾ ਕੁ ਸਮਾਂ ਲਾਉਣਾ ਪੈਂਦਾ ਸੀਗਾ ਤੁਹਾਨੂੰ ESL ਵਾਲਾ ਜਦੋਂ ਜਾਂਦੇ ਸੀ ਉੱਥੇ?
ਉਹ ਤਾਂ ਜੀ ਦੇਖੋ ਸਕੂਲ 'ਚ ਵੀ ਲਾਉਣਾ ਪੈਂਦਾ ਸੀਗਾ ਔਰ ਘਰ ਆ ਕੇ ਵੀ ਰਿਸਟ੍ਰਿਕਸ਼ਨਸ ਸੀਗੀਆਂ ਮਾਮਾ ਜੀ ਕੰਨੀਓਂ। ਮੈਂ ਮਾਮਾ ਜੀ ਨਾਲ ਰਹਿੰਦਾ ਸੀ ਕਿ ਵੀ ਤੁਸੀਂ ਕਾਰਟੂਨ ਦੇਖੋ ਇੰਗਲਿਸ਼ ਦੇ।
ਹੂੰ ਹੂੰ
ਬੱਚਿਆਂ ਦੇ ਨਾਲ ਜਿਹੜੇ ਮੇਰੇ ਕਜ਼ਨ ਸੀਗੇ, ਉਹਨਾਂ ਨਾਲ ਪੰਜਾਬੀ 'ਚ ਗੱਲ ਕਰਦੇ ਸੀਗੇ। ਉਹਨਾਂ ਨੇ ਕਹਿਣਾ, ਨਹੀਂ, ਸਾਨੂੰ ਇੰਗਲਿਸ਼ 'ਚ ਦੱਸ।
ਹੂੰ ਹੂੰ
ਉਹ ਇਦਾਂ ਐਫਰਟ ਕਰਨ ਦੇ ਨਾਲ ਹੌਲੀ ਹੌਲੀ ਪਿਕਅਪ ਹੋਈ।
ਅੰਗਰੇਜ਼ੀ ਜਿਹੜੀ ਆ ਉਹ
ਅੰਗਰੇਜ਼ੀ ਉਹ ਆਉਣੀ ਆਈ ਔਰ ਸਭ ਤੋਂ ਜ਼ਿਆਦਾ ਜਿਹੜੀ ਅੰਗਰੇਜ਼ੀ ਪਿਕਅਪ ਮੈਂ ਕੀਤੀ ਇੰਗਲਿਸ਼, ਉਹ ਕੀਤੀ ਕੰਮ ਤੇ, ਜਦੋਂ ਮੈਂ ਪਾਰਟ ਟਾਈਮ ਜੌਬ ਸ਼ੁਰੂ ਕੀਤੀ।
ਠੀਕ ਆ। ਅੱਛਾ, ਤੁਸੀਂ ਇਹ ਤੋਂ ਬਾਅਦ ਸਕੂਲ ਕਰਨ ਤੋਂ ਬਾਅਦ ਫਿਰ ਤੁਸੀਂ ਨੇਟ 'ਚ ਜਿਹੜਾ ਕੋਰਸ, ਉਹ ਤੁਸੀਂ ਕਿਵੇਂ ਪਿਕ ਕੀਤਾ? ਤੁਹਾਡੀ ਰੁਚੀ ਸੀਗੀ ਇਹ ਹੈਵੀ ਡਿਊਟੀ ਵਾਲੀ?
ਉਹ ਜੀ ਨਹੀਂ, ਰੁਚੀ ਤਾਂ ਨਹੀਂ ਸੀਗੀ।
ਹਾਂ।
ਰੁਚੀ ਤਾਂ ਐਕਚੁਅਲੀ ਮੇਰੀ ਸੀਗੀ ਡਰਾਫਟਿੰਗ ਦੇ ਵਿੱਚ। ਜਦੋਂ ਸਕੂਲ ਦੇ ਵਿੱਚੋਂ ਜਾਂਦੇ ਸੀਗੇ ਦੇਖਣ ਲਈ ਵੀ ਜੌਬਸ ਕਿੱਥੋਂ ਜ਼ਿਆਦਾ ਮਿਲਦੀਆਂ ਹੈਗੀਆਂ, ਤੇ ਜਦੋਂ ਨੇਟ ਦੇ ਓਪਨ ਹਾਊਸ ਗਏ ਤੇ ਉੱਥੇ ਮੈਨੂੰ ਜਦੋਂ ਗੱਲਬਾਤ ਕੀਤੀ ਉਹਨਾਂ ਨੂੰ, ਤੇ ਉਹਨਾਂ ਨੇ ਦੱਸਿਆ ਵੀ ਜਿਹੜੀ ਜੌਬਸ ਜ਼ਿਆਦਾ ਫੀਲਡ ਦੇ ਵਿੱਚ ਹੈਗੀਆਂ, ਉਹ ਸੀਗੀਆਂ ਮਕੈਨਿਕ ਦੀਆਂ ਹੈਵੀ ਡਿਊਟੀ ਫੀਲਡ ਦੇ ਵਿੱਚ।
ਹੂੰ ਹੂੰ
ਤੇ ਉਦੋਂ ਫਿਰ ਮੈਂ ਉੱਥੇ ਹੈਵੀ ਡਿਊਟੀ ਮਕੈਨਿਕ ਕਰ ਲਿਆ ਸੀਗਾ।
ਅੱਛਾ। ਮਕੈਨਿਕ। ਸੋ ਇਹਦਾ ਮਤਲਬ ਵੀ ਤੁਹਾਨੂੰ ਉੱਥੋਂ ਸਕੂਲ ਦੇ ਵਿੱਚੋਂ ਇੱਕ ਕਿਸਮ ਦਾ ਜਾਂ ਨੇਟ ਤੋਂ ਮਿਲੀ ਤੇ ਤਾਂ ਤੁਸੀਂ ਉਧਰ ਨੂੰ ਝੁਕਾਅ ਹੋਇਆ।
ਹਾਂਜੀ, ਉਹ ਇਨਫੋਰਮੇਸ਼ਨ ਮਿਲ ਗਈ ਸੀ। ਹਾਂਜੀ ਹਾਂਜੀ।
ਤੇ ਉੱਥੇ ਫਿਰ ਕਿੰਨੇ ਸਾਲ ਦਾ ਕੋਰਸ ਕੀਤਾ?
ਉਹ ਜੀ 2 ਸਾਲ ਦਾ ਸੀ। 2 ਸਾਲ ਦਾ ਕੋਰਸ ਸੀਗਾ ਉੱਥੇ ਡਿਪਲੋਮਾ। ਉਸ ਤੋਂ ਬਾਅਦ ਫਿਰ 4 ਸਾਲ ਦੀ ਅਪ੍ਰੈਂਟਿਸਸ਼ਿਪ ਸੀਗੀ, ਜਿਹੜੀ ਕੰਮ ਕਰਨਾ ਤੇ ਨਾਲ ਸਕੂਲ ਹਾਂਜੀ।
ਹੂੰ ਜਾਣਾ। ਅੱਛਾ, ਇਹ ਹੁਣ ਆਪਣਾ ਜਿਹੜਾ ਆਮ ਤੌਰ ਤੇ ਪੰਜਾਬੀਆਂ ਦਾ ਸੁਭਾਅ ਆ ਜੈਰੀ, ਭਈ ਸਾਨੂੰ ਕਾਹਲ ਬੜੀ ਹੁੰਦੀ ਆ ਵੀ ਯਾਰ ਮੈਂ ਹੁਣ ਆਹ ਕਰ ਤਾਂ ਲਿਆ, ਹੁਣ ਮੈਂ ਨੌਕਰੀ ਕਿਉਂ ਨਹੀਂ ਕਰਦਾ ਜਾਂ ਮੈਂ ਇਹਨੂੰ ਛੱਡ ਕਿਉਂ ਨਹੀਂ ਦਿੰਦਾ, ਮੈਨੂੰ ਤਾਂ ਆਉਂਦਾ ਆ ਸਭ ਕੁਝ। ਇਹਦੇ ਤੇ ਕਿੱਦਾਂ ਤੁਸੀਂ ਕਾਬੂ ਕੀਤਾ ਵੀ ਮੈਂ ਪੂਰਾ ਕਰੂੰਗਾ ਜਿਹੜਾ ਕੋਰਸ ਵੀ ਆ ਤੇ ਨਾਲ ਅਪ੍ਰੈਂਟਿਸਸ਼ਿਪ ਵੀ ਕਰਨੀ ਪੂਰੀ?
ਦੇਖੋ ਜੀ, ਉਹ ਉਦੋਂ ਸਟਾਰਟਿੰਗ ਵਿੱਚ ਸਟਰਗਲ ਆਈ ਸੀਗੀ ਕਿਉਂਕਿ ਜੌਬਸ ਦੀ ਉੱਥੇ ਇਹ ਜਿਹੜੀ ਹੈਵੀ ਡਿਊਟੀ ਦੀਆਂ ਜੌਬਾਂ ਸੀਗੀਆਂ, ਮੋਸਟਲੀ ਸੀਗੀਆਂ ਆਇਲ ਫੀਲਡ ਦੇ ਵਿੱਚ।
ਅੱਛਾ।
ਅਲਬਰਟਾ ਦੇ ਵਿੱਚ ਆਇਲ ਫੀਲਡ ਦੇ ਵਿੱਚ ਇੱਕ ਕਲਰਡ ਪਰਸਨ ਨੂੰ ਜੌਬ ਲੈਣੀ ਉਦੋਂ ਥੋੜ੍ਹੀ ਜਿਹੀ ਮੁਸ਼ਕਲ ਆਉਂਦੀ ਸੀਗੀ, ਪਰ ਆਪਾਂ ਹੌਸਲਾ ਨਹੀਂ ਛੱਡਿਆ ਵੀ ਨਹੀਂ, ਲੱਗੇ ਰਹਿਣਾ।
ਹੂੰ ਹੂੰ ਠੀਕ ਆ।
ਕਿਉਂਕਿ ਮੈਂ ਸਕੂਲ ਤੋਂ ਜਦੋਂ ਹੈਵੀ ਡਿਊਟੀ ਦਾ ਕੀਤਾ, ਮੈਂ ਉਦੋਂ ਜੌਬ ਕੀਤੀ ਸੀ ਲਿਲੀ ਡੇਲ ਦੇ ਵਿੱਚ।
ਲਿਲੀਡੇਲ?
ਲਿਲੀ ਡੇਲ।
ਅੱਛਾ।
ਤੇ ਉੱਥੇ ਪਾਰਟ ਟਾਈਮ ਵੀ ਕੰਮ ਕਰਦੇ ਹੁੰਦੇ ਸੀ, ਬਾਅਦ ਚ ਫੁੱਲ ਟਾਈਮ ਵੀ ਸਾਲ ਕੰਮ ਕੀਤਾ। ਉਸ ਤੋਂ ਬਾਅਦ ਹੌਲੀ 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 ਮੇਰਾ ਹੱਥ ਅੜ ਗਿਆ ਸੀਗਾ ਐਜ਼ ਏ ਕਲੀਨਰ, ਝਾੜੂ ਮਾਰਨ ਲਈ ਸ਼ਾਪ ਦੇ ਵਿੱਚ, ਗੀਅਰ ਸੈਂਟਰ ਦੇ ਵਿੱਚ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ।
ਤੇ ਉਹ ਈਵਨ ਕਿ ਲਿਲੀ ਡੇਲ ਨਾਲੋਂ ਮੈਨੂੰ $1 ਘੱਟ ਪੈਸੇ ਮਿਲਦੇ ਸੀਗੇ, ਪਰ ਮੈਂ ਕਿਹਾ ਵੀ ਨਹੀਂ, ਇੱਥੇ ਆਪਾਂ ਆਪਣਾ ਫਿਊਚਰ ਬਣਾਉਣਾ, ਡਾਲਰ ਲਈ ਮਗਰ ਨਹੀਂ ਗਏ, ਆਪਣੇ ਫਿਊਚਰ ਲਈ ਗਏ।
ਦਿੰਦੇ ਸੀ। ਹੂੰ ਹੂੰ ਠੀਕ।
ਤੇ ਉੱਥੋਂ ਫਿਰ ਹੌਲੀ ਹੌਲੀ ਉਹਨਾਂ ਨੂੰ ਜਦੋਂ ਦੱਸਿਆ ਕਿ ਮੇਰੇ ਕੋਲ ਆਹ ਪੋਟੈਂਸ਼ੀਅਲਸ ਹੈਗੇ ਆ, ਤੇ ਉਹਨਾਂ ਨੇ ਮੈਨੂੰ ਉੱਥੇ ਅਪ੍ਰੈਂਟਿਸਸ਼ਿਪ ਦਿੱਤੀ ਤੇ ਉਸ ਤੋਂ ਬਾਅਦ ਫਿਰ ਆਪਾਂ ਪਿੱਛੇ ਨਹੀਂ ਮੁੜੇ।
ਹੂੰ ਮਤਲਬ ਆ ਜਿਹੜੀ ਤੁਸੀਂ ਹੁਣ ਇੱਕ ਗੱਲ ਦੱਸੀ ਆ ਵੀ ਝਾੜੂ ਮਾਰਨ ਵਾਲੀ ਜੌਬ, ਇਹ ਆਮ ਤੌਰ ਤੇ ਪੰਜਾਬੀ ਜਿਹੜੇ ਆ ਉਹ ਤਾਂ ਬੜੇ ਕੰਨੀ ਕਤਰਾਉਂਦੇ ਆ ਵੀ ਹੈਂ ਮੈਂ ਆਹ ਕੰਮ ਕਰੂੰਗਾ।
ਦੇਖੋ ਜੀ, ਆਪਾਂ ਉਹਨਾਂ 'ਚ ਹੈ ਨਹੀਂ ਸੀਗੇ। ਆਪਾਂ ਨੂੰ ਇਹ ਸੀ ਵੀ ਆਪਾਂ ਗਾਂਹ ਕਿੱਦਾਂ ਚੱਲਣਾ।
ਕਿੱਦਾਂ ਚੱਲਣਾ,
ਔਰ ਉਹ ਸਬਰ ਦੇ ਨਾਲ ਹੀ ਗੀਅਰ ਸੈਂਟਰ ਕੰਮ ਕੀਤਾ। ਉਸ ਤੋਂ ਬਾਅਦ ਇੱਕ ਫਿਰ ਹੋਰ ਟਰੱਕਿੰਗ ਕੰਪਨੀ 'ਚ ਗਏ।
ਇੱਥੇ ਮੁੰਡਾ ਸੀਗਾ, ਆਪਣਾ ਹੀ ਸੀਗਾ ਪਾਕਿਸਤਾਨ ਤੋਂ। ਉਹਨੂੰ ਲੋੜ ਸੀਗੀ, ਉਹਦੇ 90% ਪੰਜਾਬੀ ਕਸਟਮਰ ਸੀਗੇ। ਉਹ ਭਾਲਦਾ ਸੀ ਵੀ ਕੋਈ ਪੰਜਾਬੀ ਵੀ ਹੋਵੇ ਤੇ ਇੰਗਲਿਸ਼ ਵੀ ਬੋਲਦਾ ਹੋਵੇ, ਜਿਹਦੇ ਚੋਂ ਮੈਨੂੰ ਐਡਵਾਂਟੇਜ ਮਿਲਿਆ।
ਹੂੰ ਹੂੰ ਅੱਛਾ,
ਮੈਂ ਉਸ ਸ਼ਾਪ 'ਚ 2 ਸਾਲ ਕੰਮ ਕੀਤਾ, ਤਿੰਨ।
ਠੀਕ,
ਫਿਰ ਮੈਨੂੰ ਆਇਲ ਫੀਲਡ ਦੇ ਵਿੱਚ ਜੌਬ ਮਿਲ ਗਈ।
ਹਾਂ,
ਆਇਲ ਫੀਲਡ ਤੋਂ ਬਾਅਦ ਫਿਰ ਹੌਲੀ ਹੌਲੀ ਮੈਂ ਸਿਟੀ ਆਫ ਐਡਮਿੰਟਨ ਦੇ ਵਿੱਚ ਆ ਗਿਆ, ETS ਦੇ ਵਿੱਚ as a mechanic.
ਆ ਗਿਆ, ਠੀਕ, Edmonton transit system, ਯਾਨੀ ਕਿ ਜਿਹੜਾ ਬੱਸਾਂ ਦਾ ਡਿਪਾਰਟਮੈਂਟ।
Edmonton Transit System ਦੇ ਬੱਸਾਂ ਦਾ ਡਿਪਾਰਟਮੈਂਟ, ਹਾਂਜੀ।
ਹੂੰ
ਔਰ ਉੱਥੇ ਮੈਂ ਐਜ਼ ਏ ਮਕੈਨਿਕ ਜੌਬ ਕੀਤੀ ਆ 2007 ਤੋਂ।
ਹੂੰ ਹੂੰ
ਉੱਥੇ ਮੈਂ 3 ਸਾਲ ਆਪਣੀ ਯੂਨੀਅਨ ਦੇ ਵਿੱਚ ਐਜ਼ ਏ ਐਗਜ਼ੈਕਟਿਵ ਮੈਂਬਰ ਰਿਹਾ।
ਅੱਛਾ,
ਹਾਂਜੀ, ਮੇਨਟੇਨੈਂਸ ਰੈਪ।
ਹੂੰ,
ਹੁਣ ਮੈਂ ਉੱਥੇ ਸਟਿਲ ਉੱਥੇ ਜੌਬ ਕਰਦਾ, ਪਲੱਸ ਮੈਂ ਉੱਥੇ ਆਪਣੇ ਸ਼ਾਪ ਯੂਨੀਅਨ ਦੇ ਵਿੱਚ ਚੀਫ ਸ਼ਾਪ ਸਟੂਅਰਡ ਹੈਗਾ ਹਾਂ।
ਠੀਕ ਆ। ਸੋ ਤੁਹਾਨੂੰ ਕਾਫੀ ਮਤਲਬ ਉਹ ਇੱਕ ਕਿਸਮ ਦੀ ਸੰਤੁਸ਼ਟ ਜੌਬ ਲੱਗੀ ਜਾਂ ਇਹ ਜਿੰਨਾ ਕੁ ਸਫ਼ਰ ਤੁਸੀਂ ਇਹ ਇਸ ਪਾਸੇ ਕੀਤਾ ਵਧੀਆ ਲੱਗਾ?
ਹਾਂਜੀ, ਉਹ ਪੇਡ ਆਫ ਹੈ ਜੀ। ਜੋ ਸਟਾਰਟਿੰਗ ਵਿੱਚ ਝਾੜੂ ਮਾਰਿਆ, ਜੋ ਜੋਬਾਂ ਨਿੱਕੀਆਂ ਮੋਟੀਆਂ ਕੀਤੀਆਂ, ਉਹ ਪੇਡ ਆਫ ਹੈਗੀ ਆ। ਉਹ hard work is paid off.
ਸੋ ਕੋਈ ਗਿਲਾ ਸ਼ਿਕਵਾ ਨਹੀਂ ਹੈ ਇਹ ਤਾਂ ਵਧੀਆ ਵਧੀਆ ਹੈ।
ਕੋਈ ਨਹੀਂ ਜੀ, ਵਧੀਆ, ਹਾਂਜੀ, ਵਾਹਿਗੁਰੂ ਦਾ ਸ਼ੁਕਰ ਆ।
ਠੀਕ ਆ, ਨਹੀਂ, that's very nice, ਬਹੁਤ ਹੀ ਵਧੀਆ ਗੱਲ ਹੈ ਜੀ। ਤੇ ਲਓ ਸੁਖਰਾਜ ਜੀ, ਤੁਸੀਂ ਦੱਸੋ ਵੀ ਤੁਸੀਂ ਕਿਹੜੇ ਸੰਨ 'ਚ ਇੱਥੇ ਆਏ ਆ ਐਡਮਿੰਟਨ 'ਚ?
ਮੈਂ ਜੀ 2005 ਦੇ ਵਿੱਚ ਆਈ ਹਾਂ।
ਅੱਛਾ,
ਐਜ਼ ਅ ਸਟੂਡੈਂਟ ਵੀਜ਼ੇ ਤੇ ਆਈ ਸੀਗੀ ਮੈਂ।
ਅੱਛਾ,
ਤੇ ਮੈਂ ਇੱਥੇ ਆ ਕੇ ਸਾਡੇ ਨੋਨ ਸੀਗੇ ਫੈਮਿਲੀ, ਮੈਂ ਉਹਨਾਂ ਨਾਲ ਸਟੇ ਕੀਤਾ ਸੀਗਾ।
ਠੀਕ ਆ।
ਤੇ ਟੈਕਨੀਕਲੀ ਮੈਂ ਟੋਰਾਂਟੋ ਕਾਲਜ ਜਾਣਾ ਸੀ, ਸਮ ਰੀਜ਼ਨ ਮੈਂ ਫਿਰ ਇੱਥੇ ਕੈਲਗਰੀ ਹੀ ਆਈ ਹਾਂ ਸਿੱਧੀ।
ਹੂੰ ਹੂੰ
ਤੇ ਉੱਥੋਂ ਫਿਰ ਮੇਰੀ ਮਾਈਗ੍ਰੇਸ਼ਨ ਕਰਵਾਈ ਸੀਗੀ ਮੈਂ ਸਕੂਲ ਦੀ, ਤੇ ਮੈਂ ਕੈਲਗਰੀ ਸੇਂਟ ਕਾਲਜ ਗਈ ਸੀਗੀ ਸਟੱਡੀ ਲਈ।
ਅੱਛਾ, ਠੀਕ।
ਤੇ ਸਟੱਡੀ ਕਰਦਿਆਂ ਕਰਦਿਆਂ ਹੀ ਮੈਂ ਐਡਮਿੰਟਨ ਆਈ ਹਾਂ। ਜਸਟ ਮੇਰੇ ਮਾਮਾ ਜੀ ਸੀ ਇੱਥੇ, ਇਹਨਾਂ ਨੂੰ ਵਿਜ਼ਿਟ ਕਰਨ ਆਈ ਸੀਗੀ।
ਹੂੰ ਹੂੰ
ਤੇ ਇੱਥੇ ਆ ਕੇ ਮੈਂ ਇੱਥੇ ਮੈਨੂੰ, ਹਾਂਜੀ, ਰਿਸ਼ਤੇਦਾਰੀ ਦੀ ਗੱਲ, ਹਾਂਜੀ।
ਰਿਸ਼ਤੇਦਾਰੀ ਦੀ ਗੱਲ ਹੋ ਗਈ। ਹੂੰ,
ਤੇ ਇੱਥੇ ਆ ਕੇ ਮੈਂ ਮਾਮਾ ਜੀ ਦੇ ਥਰੂ ਹੀ ਮੈਂ ਜੈਰੀ ਨੂੰ ਮਿਲੀ ਆ।
ਠੀਕ ਆ।
ਤੇ ਜਿੱਦਾਂ ਸਾਨੂੰ ਦੋਨਾਂ ਨੂੰ ਆਪਸ 'ਚ ਮਿਲਾਇਆ ਸੀਗਾ ਫੈਮਿਲੀ ਨੇ।
ਹੂੰ ਹੂੰ
ਤੇ ਉਦੋਂ ਸਾਡਾ, ਮੈਂ 2005 ਦੇ ਵਿੱਚ ਆਈ ਹਾਂ ਤੇ 2006 ਨਵੰਬਰ ਦੇ ਵਿੱਚ ਸਾਡੀ ਮੈਰਿਜ ਹੋ ਗਈ ਸੀਗੀ।
ਹੂੰ ਹੂੰ
ਅਸੀਂ ਇੱਕ ਮਹੀਨਾ ਹੀ ਇੱਕ ਦੂਜੇ ਨੂੰ ਮਿਲੇ ਆ, ਪਰ ਸਾਡਾ ਆਪਸ 'ਚ ਸਾਨੂੰ ਬਹੁਤ ਇੱਕ ਦੂਜੇ ਨਾਲ ਮਿਲ ਕੇ ਚੰਗਾ ਲੱਗਿਆ ਸੀਗਾ।
ਅੰਡਰਸਟੈਂਡਿੰਗ।
ਹਾਂਜੀ।
ਹੂੰ
ਤੇ ਉਹ ਫਿਰ ਸਾਡੀ 2006 ਨਵੰਬਰ ਦੇ ਵਿੱਚ ਸਾਡੀ ਮੈਰਿਜ ਹੋਈ ਹੈ। ਤੇ ਉਹਦੇ ਤੋਂ ਬਾਅਦ ਹੀ ਮੇਰਾ ਸਟੇਟਸ ਇੱਥੇ ਚੇਂਜ ਹੋਇਆ ਸੀ। ਐਜ਼ ਅ ਸਟੂਡੈਂਟ ਵੀਜ਼ਾ ਸੀਗਾ ਪਹਿਲਾਂ, ਤੇ ਮੈਰਿਜ ਤੋਂ ਬਾਅਦ ਫਿਰ ਮੇਰਾ ਵਰਕ ਪਰਮਿਟ ਤੇ ਹੋ ਗਿਆ ਸੀਗਾ।
ਹੂੰ ਠੀਕ ਆ।
ਸੋ ਪਹਿਲਾਂ ਤਾਂ ਮੈਂ ਐਜ਼ ਅ ਸਟੂਡੈਂਟ ਮੈਂ 20 ਆਵਰਸ ਕੰਮ ਕਰ ਸਕਦੀ ਸੀ, ਤੇ ਮੈਂ ਉਹ ਮੈਕਸ ਸਟੋਰ, ਕਨਵੀਨੀਅੰਸ ਸਟੋਰ ਤੋਂ ਕੰਮ ਸ਼ੁਰੂ ਕੀਤਾ ਸੀਗਾ ਇੱਥੇ ਐਡਮਿੰਟਨ ਦੇ ਵਿੱਚ ਹੀ।
ਹੂੰ ਹੂੰ
ਤੇ ਜਿੱਦਾਂ ਜੈ ਨੇ ਵੀ ਦੱਸਿਆ ਸੀਗਾ ਕਿ ਜਦੋਂ ਅਸੀਂ ਪਹਿਲਾਂ ਆਉਂਦੇ, ਭਾਵੇਂ ਅਸੀਂ ਉੱਥੇ ਕਿੰਨੀ ਕੁਆਲੀਫਿਕੇਸ਼ਨ ਸਾਡੀ ਵਧੀਆ ਸੀਗੀ ਇੰਡੀਆ ਤੋਂ, ਪਰ ਇੱਥੇ ਆ ਕੇ ਸਾਨੂੰ ਥੋੜ੍ਹਾ ਜਿਹਾ ਐਕਸੈਂਟ ਜਿਹੜਾ ਇੱਥੇ ਹੁੰਦਾ ਆ, ਸਾਨੂੰ ਥੋੜ੍ਹਾ ਪਿਕਅਪ ਕਰਨ ਨੂੰ ਵੀ ਟਾਈਮ ਲੱਗਦਾ ਆ।
ਹੂੰ ਬਿਲਕੁਲ।
ਪਰ ਉਹਦੇ ਲਈ ਸਾਨੂੰ ਜੇ ਤੇ ਆਪਾਂ ਸ਼ਾਏ ਆ, ਭਾਵੇਂ ਆਪਾਂ ਕਿੰਨੇ ਮਰਜ਼ੀ ਪੜ੍ਹੇ ਲਿਖੇ ਆ, ਆਪਾਂ ਉਹ ਚੀਜ਼ ਨੂੰ ਡਿਵੈਲਪ ਨਹੀਂ ਕਰ ਸਕਦੇ।
ਹੂੰ ਹੂੰ
ਸਾਨੂੰ ਉਹਦੇ ਲਈ ਕੌਨਫੀਡੈਂਸ ਲਿਆਉਣਾ ਪੈਂਦਾ ਆਪਣੇ ਆਪ 'ਚ, ਕਿ ਜੇ ਆਪਾਂ ਨੂੰ ਲੱਗੇ ਕਿ ਵੀ ਹਾਂ, ਅਸੀਂ ਗਲਤ ਬੋਲ ਰਹੇ ਹਾਂ ਇੰਗਲਿਸ਼, ਤੇ ਅਸੀਂ ਕਦੇ ਇੰਗਲਿਸ਼ ਸਿੱਖ ਨਹੀਂ ਸਕਦੇ।
ਠੀਕ। ਹੂੰ ਹੂੰ
ਫਲੋ, ਤੁਸੀਂ ਜਿੰਨਾ ਮਰਜ਼ੀ ਸਕੂਲਾਂ ਕਾਲਜਾਂ 'ਚ ਚੱਲ ਜਾਓ, ਤੁਹਾਡਾ ਜਿਹੜਾ ਫਲੂਐਂਟ ਆ ਉਹ ਉਦੋਂ ਹੀ ਬਣਨਾ ਆ ਜਦੋਂ ਤੁਸੀਂ ਬੋਲਣਾ ਸ਼ੁਰੂ ਕਰਦੇ ਆ ਕਿਸੇ ਨਾਲ।
ਹੂੰ ਹੂੰ ਹੂੰ
ਤੇ ਮੈਂ ਉੱਥੇ ਕਨਵੀਨੀਅੰਸ ਸਟੋਰ 'ਤੇ ਕੰਮ ਕਰਦੀ ਸੀ, ਜਿੱਥੇ ਜ਼ਿਆਦਾ ਗੋਰੇ ਹੀ ਆਉਂਦੇ ਸੀਗੇ, ਤੇ ਮੈਨੂੰ ਬਿਲਕੁਲ ਹੈਜ਼ੀਟੇਸ਼ਨ ਨਹੀਂ ਸੀ ਹੁੰਦੀ ਕਿ ਮੈਂ ਕਿੱਦਾਂ ਦੀ ਇੰਗਲਿਸ਼ ਉਹਨਾਂ ਨਾਲ ਬੋਲ ਰਹੀ ਹਾਂ, ਕਿਉਂਕਿ ਮੇਰਾ ਇੱਦਾਂ ਸੀਗਾ ਕਿ ਮੈਂ ਇੱਥੇ ਸਿੱਖਣਾ ਆ, ਇੰਗਲਿਸ਼ ਸਿੱਖਣੀ ਆ, ਕਿਉਂਕਿ ਇੱਥੇ ਜਿਹੜੀ ਸਾਡੀ ਫਸਟ ਲੈਂਗੁਏਜ।
ਠੀਕ ਆ, ਠੀਕ। ਮਤਲਬ ਤੁਸੀਂ ਤਹੱਈਆ ਕੀਤਾ ਸੀ ਵੀ ਮੈਂ ਸਿੱਖਣਾ ਆ।
ਹਾਂਜੀ ਹਾਂਜੀ। ਤੇ ਇੱਥੇ ਜਦੋਂ ਮੈਂ ਮਾਮਾ ਜੀ ਨਾਲ ਸਟੇ ਕੀਤਾ ਤੇ ਉਹਨਾਂ ਦੇ ਬੱਚੇ ਬਹੁਤ ਛੋਟੇ ਸੀਗੇ, 5-5, 6-6 ਸਾਲ ਦੇ, ਹਨਾ।
ਹੂੰ ਹੂੰ
ਤੇ ਮੈਨੂੰ ਕਿਤੇ ਨਾ ਕਿਤੇ ਲੱਗਿਆ ਕਿ ਮੈਂ ਇਹਨਾਂ ਬੱਚਿਆਂ ਤੋਂ ਵੀ ਇੰਗਲਿਸ਼ ਸਿੱਖ ਸਕਦੀ ਹਾਂ, ਹਨਾ। ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਬੱਚਿਆਂ ਨੂੰ ਕਿ ਤੁਸੀਂ ਨਾ ਮੇਰੇ ਨਾਲ ਇੰਗਲਿਸ਼ 'ਚ ਗੱਲ ਕਰਿਆ ਕਰੋ।
ਹੂੰ
ਤੇ ਉਹ ਨਾ ਕਾਰਟੂਨ ਬਹੁਤ ਦੇਖਦੇ ਆ ਇੱਥੇ ਜਿੱਦਾਂ ਬੱਚੇ, ਤੇ ਮੈਂ ਸਾਰਾ ਦਿਨ ਉਹਨਾਂ ਨਾਲ ਕਾਰਟੂਨ ਵੀ ਦੇਖੀ ਜਾਣੇ, ਹਨਾ।
ਜੀ। ਅੱਛਾ।
ਤੇ ਮੈਨੂੰ ਉੱਥੋਂ ਮੈਂ ਬਹੁਤ ਹੀ ਕੁਛ ਸਿੱਖਿਆ।
ਹੂੰ
ਮੈਂ ਕੋਈ ਸਕੂਲ ਨਹੀਂ ਗਈ ਇੰਗਲਿਸ਼ ਸਿੱਖਣ ਲਈ, ਪਰ ਮੈਂ ਉਹਨਾਂ ਬੱਚਿਆਂ ਤੋਂ ਹੀ ਬਹੁਤ ਕੁਝ ਸਿੱਖ ਲਿਆ। ਤੇ ਕੁਛ ਮੇਰਾ ਜਿੱਦਾਂ ਕਨਵੀਨੀਅੰਸ ਸਟੋਰ 'ਤੇ ਕੰਮ ਕਰਕੇ ਮੇਰਾ ਥੋੜ੍ਹਾ, ਹਾਂਜੀ, ਫਲੂਐਂਟ ਹੋ ਗਈ ਮੈਂ।
ਤਜਰਬਾ ਸੀ। ਹੂੰ
ਤੇ ਉਹਦੇ ਤੋਂ ਬਾਅਦ ਵੈਸੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ। ਮੈਰਿਜ ਤੋਂ ਬਾਅਦ ਮੈਨੂੰ ਵਰਕ ਪਰਮਿਟ ਜਦੋਂ ਮਿਲਿਆ ਤੇ ਮੈਂ ਕੋਸਕੋ ਅਪਲਾਈ ਕੀਤਾ। ਉਹੀ ਮੇਰੀ ਕਾਈਂਡ ਆਫ ਪਹਿਲੀ ਜੋਬ ਸੀਗੀ। ਪਹਿਲੀ ਜੋਬ ਮੈਂ ਉੱਥੇ ਥੋੜ੍ਹਾ ਕੰਮ, 2 ਕੁ ਮਹੀਨੇ ਕੰਮ ਕੀਤਾ ਸੀਗਾ ਮੈਕਸ ਦੇ, ਤੇ ਫਿਰ ਮੈਂ ਮੂਵ ਹੋ ਗਈ ਕਾਸਕੋ। ਕਾਸਕੋ ਵੀ ਜਿੱਦਾਂ ਡੈਫੀਨੇਟਲੀ ਤੁਸੀਂ ਪਹਿਲਾਂ ਜਦੋਂ ਐਂਟਰ ਕਰਦੇ ਆ ਤੇ ਤੁਹਾਨੂੰ ਇੰਟਰਵਿਊ ਤੁਹਾਡੀ ਦੋ ਗੋਰਿਆਂ ਨਾਲ ਮੇਰੀ ਇੰਟਰਵਿਊ ਹੋਈ ਸੀਗੀ।
ਠੀਕ ਆ।
It was good, ਤੇ ਜਿੱਦਾਂ ਮੈਨੂੰ ਉੱਥੇ ਪਾਰਟ ਟਾਈਮ ਜੋਬ ਮਿਲ ਗਈ ਸੀ।
ਅੱਛਾ।
ਤੇ ਫਿਰ ਮੈਂ ਕਾਸਕੋ ਦੇ ਵਿੱਚ 9 ਸਾਲ ਕੰਮ ਕੀਤਾ, ਵਾਈਲ ਮੈਂ ਆਪਣੀ ਫੈਮਿਲੀ ਦੇ ਨਾਲ, ਜਿੱਦਾਂ ਸਾਡੇ ਮਾਮ ਡੈਡ ਨਾਲ ਰਹਿੰਦੇ ਸੀਗੇ, ਉਹ ਕਾਫੀ ਸਪੋਰਟਿਵ ਸੀ ਸਾਨੂੰ।
ਹੂੰ ਹੂੰ
ਤੇ ਨਾਲ ਨਾਲ ਮੈਂ ਆਪਦੇ ਬੱਚਿਆਂ ਦੇ ਨਾਲ ਉੱਥੇ ਪਾਰਟ ਟਾਈਮ ਕੰਮ ਕੀਤਾ, ਤੇ ਫਿਰ ਉੱਥੋਂ ਮੈਂ ਐਜ਼ ਏ ਸੁਪਰਵਾਈਜ਼ਰ ਵੀ ਕੰਮ ਕੀਤਾ 3-4 ਸਾਲ। ਕੰਮ ਕਰਦੇ ਕਰਦੇ ਜਿੱਦਾਂ ਇੱਦਾਂ ਹੀ ਲਾਈਫ ਚੱਲਦੀ ਗਈ, ਪਾਰਟ ਟਾਈਮ ਕੰਮ ਕੀਤਾ ਸੀ, ਨਾਲ ਨਾਲ ਬੱਚਿਆਂ ਦੀ ਟੇਕ ਕੇਅਰ, ਨਾਲ ਨਾਲ ਮਾਮ ਡੈਡ ਦੀ ਬਹੁਤ ਸਪੋਰਟ ਸੀਗੀ ਘਰ ਦੇ ਵਿੱਚ। ਤੇ ਫਿਰ ਸਾਡੇ ਮਾਮ ਡਾਇਗਨੋਸ ਹੋਏ ਕੈਂਸਰ ਲਈ ਤੇ ਮੈਨੂੰ ਜੋਬ ਉਹ ਛੱਡਣੀ ਪਈ। ਤੇ ਉੱਥੋਂ ਨਿਕਲ ਕੇ ਜਦੋਂ ਕਿਉਂਕਿ ਮਾਮ ਨੂੰ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਚਾਹੀਦਾ ਸੀਗਾ, ਤੇ ਅਸੀਂ ਦੋਨਾਂ ਨੇ ਇਹੀ ਕਿਹਾ ਸੀਗਾ ਵੀ ਸਾਨੂੰ ਇੱਕ ਜਾਣੇ ਨੂੰ ਜੋਬ ਛੱਡਣੀ ਪੈਣੀ ਆ।
ਹੂੰ
ਤੇ ਫਿਰ ਮੈਂ ਇੱਦਾਂ ਸੋਚਿਆ ਕਿ ਵੀ ਜੋਬ ਹੁਣ ਮੈਂ ਕਲੌਕ ਇਨ ਆਊਟ 'ਚ ਤੇ ਨਹੀਂ ਜਾ ਸਕਦੀ, ਕਿਉਂਕਿ ਉੱਥੇ ਤੁਹਾਨੂੰ ਉਹਨਾਂ ਦੇ ਟਾਈਮ ਦੇ ਹਿਸਾਬ ਨਾਲ ਕੰਮ ਕਰਨਾ ਪੈਂਦਾ, ਹਾਂਜੀ।
ਉਹਨਾਂ ਜਾਣਾ ਪੈਂਦਾ, ਹਾਂ। ਹੂੰ
ਤੇ ਫਿਰ ਮੈਂ as a instructor, driver instructor the licence ਲਿਆ ਸੀਗਾ, ਜਿੱਥੇ ਮੈਨੂੰ ਲੱਗਦਾ ਸੀਗਾ ਕਿ ਜੇ ਮੇਰੇ ਕੋਲ 4 ਘੰਟੇ ਆ ਤੇ ਮੈਂ 4 ਘੰਟੇ ਕੰਮ ਕਰ ਆਉਂਗੀ, ਤੇ ਜੇ ਮਾਮ ਨੂੰ ਜ਼ਿਆਦਾ ਲੋੜ ਆ ਤੇ ਮੈਂ ਕਿਤੇ ਨਾ ਕਿਤੇ ਉਹ ਨਾ ਵੀ ਕੰਮ ਕਰਾਉਂਗੀ ਤੇ ਮੇਰਾ ਸਰ ਸਕਦਾ ਸੀਗਾ।
ਹੂੰ ਹੂੰ ਸੋ ਮਤਲਬ ਉਹ ਤੁਹਾਡੇ ਫਲੈਕਸੀਬਲ ਆਵਰ ਸੀਗੇ ਉਹ।
ਹਾਂਜੀ, ਫਲੈਕਸੀਬਲ ਆਵਰਸ ਸੀਗੇ।
ਹੂੰ
ਤੇ ਫਿਰ ਉੱਥੋਂ ਹੀ ਜਿੱਦਾਂ ਨਾਲ ਨਾਲ ਚਲੋ ਮਾਮ ਦਾ ਟਰੀਟਮੈਂਟ ਚੱਲੀ ਗਿਆ। ਮਾਮ ਸਾਡੇ 4 ਸਾਲ ਸਰਵਾਈਵ ਕੀਤਾ ਉਹਨਾਂ ਨੇ ਕੈਂਸਰ ਦੇ ਨਾਲ।
ਹੂੰ
ਤੇ ਕਾਫੀ ਉਹਨਾਂ ਨੂੰ ਹਸਪੀਟਲ ਲੈ ਕੇ ਜਾਣਾ ਪੈਂਦਾ ਸੀ, ਉਹਨਾਂ ਦੇ ਕੀਮੋ ਵਗੈਰਾ ਚੱਲਦੇ ਸੀਗੇ।
ਜੀ ਜੀ ਬੜਾ ਪ੍ਰੋਸੈਸ ਉਹ ਪੇਨਫੁਲ ਵੀ ਹੁੰਦਾ ਔਰ ਟਾਈਮ ਵੀ ਬਹੁਤ ਲੈਂਦੀਆਂ ਉਹ ਚੀਜ਼ਾਂ।
ਬਹੁਤ ਹੀ ਟਾਈਮ ਲੈਂਦਾ, ਹਾਂਜੀ। ਤੇ ਫਿਰ ਉਹਨਾਂ ਦੇ ਨਾਲ ਨਾਲ ਚੱਲਦੇ ਗਏ ਤੇ ਫਿਰ ਜਿੱਦਾਂ ਮੈਂ ਪਾਰਟ ਟਾਈਮ ਪਹਿਲਾਂ ਕੰਮ ਕੀਤਾ, ਮੈਨੂੰ ਜਿੱਦਾਂ ਲੱਗਦਾ ਸੀ ਮੈਂ 4 ਘੰਟੇ, 5 ਘੰਟੇ ਕੰਮ ਕਰ ਸਕਦੀ ਹਾਂ। ਇੱਦਾਂ ਕੰਮ ਕਰਦੇ ਕਰਦੇ ਤੇ ਮੈਂ ਫੁੱਲ ਟਾਈਮ ਕੰਮ ਕਰਨ ਲੱਗੀ ਡਰਾਈਵਿੰਗ ਦਾ। ਤੇ ਫੁੱਲ ਟਾਈਮ ਕੰਮ ਕਰਦਿਆਂ ਕਰਦਿਆਂ ਇਦਾਂ ਹੀ ਕਿਤੇ ਨਾ ਕਿਤੇ ਜਿੱਦਾਂ ਤੁਸੀਂ ਜਦੋਂ ਬਾਹਰ ਲੋਕਾਂ ਨੂੰ ਮਿਲਦੇ ਆ, ਵਿਚਰਦੇ ਆ, ਤੁਹਾਨੂੰ ਕੁਛ ਕੁ ਲੋਕ ਬਹੁਤ ਇਨਸਪਾਇਰ ਕਰਦੇ ਆ।
ਅੱਛਾ, ਮੈਂ ਤੇਰੀ ਇਸ ਗੱਲ ਤੋਂ ਪਹਿਲਾਂ ਇਹ ਤੁਸੀਂ ਦੇਖੋ, ਪਹਿਲਾਂ ਤੁਸੀਂ ਰਿਟੇਲ ਦੇ ਕੰਮ ਕਾਰ 'ਚ ਸੀਗੇ, ਚਾਹੇ ਉਹ ਸੀਗੇ ਮੈਕ ਦੇ ਵਿੱਚ ਜਾਂ ਤੁਸੀਂ ਫਿਰ ਕੀ ਕਹਿੰਦੇ ਆ ਕਾਸਟਕੋ ਸੀ। ਤੇ then all of a sudden ਇਹ ਤੁਹਾਡੇ ਆਈਡੀਆ ਜਿਹੜਾ ਸੀ ਡਰਾਈਵਿੰਗ ਸਕੂਲ ਵਾਲਾ ਇੰਸਟ੍ਰਕਟਰ ਬਣਨ ਦਾ, ਇਹ ਕਿਵੇਂ ਆਇਆ?
ਇਹੀ ਉਹੀ ਸੋਚਿਆ ਕਿ ਵੀ ਜੇ ਹੁਣ ਕੋਈ ਵੀ ਜੌਬ ਦੇਖਦੀ ਸੀ ਮੈਂ ਪਾਰਟ ਟਾਈਮ, ਤੇ ਉਹ ਸਾਰੀਆਂ ਇਦਾਂ ਸੀ ਕਲੌਕ ਇਨ ਆਊਟ, ਕਿ ਤੁਹਾਨੂੰ ਉਹਨਾਂ ਦੇ ਸਕੇਜੂਲ ਦੇ ਨਾਲ ਕੰਮ ਕਰਨਾ ਫਿਰ ਮੈਨੂੰ ਐਕਚੁਅਲੀ ਇੱਕ ਮੇਰੀ ਫਰੈਂਡ ਸੀਗੇ, ਉਹ ਮੈਨੂੰ ਕਾਸਕੋ ਵੀ ਮਿਲਦੇ ਹੁੰਦੇ ਸੀਗੇ ਤੇ ਉਹਨਾਂ ਨੇ ਮੈਨੂੰ ਬਹੁਤ ਵਾਰੀ ਕਿਹਾ ਸੀਗਾ ਕਿ ਤੂੰ ਨਾ ਇੰਸਟ੍ਰਕਟਰ ਦਾ ਲਾਇਸੈਂਸ ਲੈ ਲਾ।
ਜਾਣਾ ਪੈਂਦਾ ਸੀ।
ਤੇ ਮੇਰਾ ਉਹ ਬਹੁਤ ਕੰਫਰਟੇਬਲ ਜ਼ੋਨ ਸੀਗਾ ਕਾਸਕੋ 'ਚ ਕੰਮ ਕਰਨਾ, ਕਿਉਂਕਿ ਤੁਸੀਂ ਲੌਂਗ ਈਅਰ ਕੰਮ ਕੀਤਾ ਹੁੰਦਾ ਤੇ ਮੈਨੂੰ ਕਿਤੇ ਨਾ ਕਿਤੇ ਉਹ ਕੰਫਰਟੇਬਲ ਜ਼ੋਨ ਲੱਗਦਾ ਸੀ।
ਉੱਥੇ ਤੁਸੀਂ ਦੁਨੀਆ ਨੂੰ ਵੀ ਬਹੁਤ ਨੂੰ ਮਿਲਦੇ ਆ ਵੱਖਰੇ ਵੱਖਰੀ।
ਤੇ ਮੈਂ ਉਹਨਾਂ ਨੇ ਮੈਨੂੰ ਬਹੁਤ ਵਾਰੀ ਕਹਿਣਾ ਤੇ ਮੈਂ ਕਹਿਣਾ, ਕੋਈ ਗੱਲ ਨਹੀਂ, ਮੈਂ ਟਰਾਈ ਕਰੂੰਗੀ, ਮੈਂ ਟਰਾਈ ਕਰੂੰਗੀ, ਹਨਾ। ਫਿਰ ਜਦੋਂ ਮੈਂ ਉੱਥੋਂ ਨਿਕਲੀ ਤੇ ਫਿਰ ਉਹਨਾਂ ਦਾ ਜਿਹੜਾ ਫਿਰ ਮੈਨੂੰ ਉਹ ਯਾਦ ਆਇਆ ਕਿ ਹਾਂ, ਉਹਨਾਂ ਨੇ ਮੈਨੂੰ ਇੱਕ ਨਾ ਆਫਰ ਕੀਤਾ ਸੀਗਾ ਕਿ ਤੂੰ ਇੰਸਟ੍ਰਕਟਰ ਦਾ ਲਾਇਸੈਂਸ ਲੈ ਲੈ, ਕੰਮ ਭਾਵੇਂ ਇੱਥੇ ਹੀ ਕਰੀ ਜਾਈਂ। ਤੇ ਫਿਰ ਮੈਂ ਉਹਨਾਂ ਨੂੰ ਮਿਲੀ, ਕਿਉਂਕਿ ਮੈਨੂੰ ਲੱਗਦਾ ਸੀਗਾ ਕਿ ਉਹ ਇੱਕ ਜੌਬ ਹੈਗੀ ਆ ਜਿੱਥੇ ਕਿ ਮੈਂ ਕਿਸੇ ਵੇਲੇ ਨਾ ਵੀ ਕੰਮ ਕਰਾਂ ਤੇ ਮੇਰਾ ਸਰ ਸਕਦਾ ਸੀਗਾ, ਫਲੈਕਸੀਬਲ ਆਵਰਸ। ਤੇ ਫਿਰ ਉੱਥੇ ਮੈਂ ਉਹਨਾਂ ਨੂੰ ਮਿਲੀ ਤੇ ਉਹਨਾਂ ਨੇ ਮੇਰੀ ਹੈਲਪ ਕੀਤੀ ਤੇ ਮੈਂ ਐਜ਼ ਏ ਇੰਸਟ੍ਰਕਟਰ
ਲਾਇਸੈਂਸ ਲੈ ਲਿਆ।
ਦੇ ਵਿੱਚ ਆ ਗਈ, ਹਾਂਜੀ। ਫਿਰ ਜਿੱਦਾਂ ਉੱਥੇ ਇਦਾਂ ਲੱਗਦਾ ਸੀਗਾ ਵੀ ਚਲੋ 2-4 ਘੰਟੇ ਵੀ ਕੰਮ ਕਰਕੇ ਤੇ ਬੱਚਿਆਂ ਦੀ ਵੀ ਟੇਕ ਕੇਅਰ ਕਰ ਸਕਦੇ ਆ ਤੇ ਮਾਮ ਦੀ ਵੀ ਟੇਕ ਕੇਅਰ ਕਰ ਸਕਦੇ ਸੀਗੇ। ਤੇ ਫਿਰ ਬਸ ਉਦੋਂ ਚੱਲੀ ਗਿਆ ਕੰਮ, ਜਿੰਨਾ ਵੀ ਟਾਈਮ ਲੱਗਦਾ ਸੀ ਉਨਾ ਕੁ ਟਾਈਮ ਕੰਮ ਕਰਦੇ ਗਏ। ਫਿਰ ਕਿਤੇ ਨਾ ਕਿਤੇ ਇਦਾਂ ਲੱਗਿਆ ਕਿ ਵੀ ਜਿਹੜੀ ਇਹ ਜੌਬ ਆ ਇੰਸਟ੍ਰਕਟਰ ਦੀ, ਪਹਿਲੀ ਗੱਲ ਤੇ ਜਿਹੜੀ ਵੀ ਤੁਸੀਂ ਕੰਮ ਕਰਦੇ ਆ ਨਾ, ਐਜ਼ ਮੇਰੇ ਥਾਟ ਜਿੱਦਾਂ ਕਿ ਮੈਨੂੰ ਲੱਗਦਾ ਕਿ ਕਦੇ ਵੀ ਤੁਹਾਨੂੰ ਜੌਬ ਲਈ ਕੰਪਲੇਂਟ ਨਹੀਂ ਕਰਨਾ ਚਾਹੀਦਾ, ਭਾਵੇਂ ਉਹ ਜਿੱਦਾਂ ਦੀ ਮਰਜ਼ੀ ਜੌਬ ਹੋਵੇ।
ਇਹ ਮੈਨੂੰ ਲੱਗਦਾ ਤੁਸੀਂ ਪਹਿਲੇ ਬੰਦੇ ਆ ਜਿਹੜਾ ਨੇ ਇਹ ਕਿਹਾ, ਨਹੀਂ ਤਾਂ ਆਮ ਤੌਰ ਤੇ ਆਪਣਾ ਸੁਭਾਅ ਸਾਰਿਆਂ ਦੇ ਇਹ ਆ ਵੀ ਕਿਸੇ ਨੂੰ ਪੁੱਛ ਕੇ ਦੇਖ ਲਓ, ਉਹ ਕਹਿੰਦਾ ਯਾਰ ਜੌਬ ਤਾਂ ਮੈਂ ਫਲਾਨੀ ਕਰਨੀ ਚਾਹੁੰਦਾ ਜਾਂ ਐਵੇਂ ਇੱਥੇ ਤਾਂ ਮੈਂ ਫਸਿਆ ਹੀ ਕਰਦਾ।
ਹਾਂਜੀ, ਇਹ ਤੇ ਕਹਿ ਲਓ ਕਿ ਮੈਨੂੰ ਲੱਗਦਾ ਆ ਪੰਜਾਬੀਆਂ ਆਪਣੇ ਸਾਰਿਆਂ ਦੀ ਵੀ ਹਾਂਜੀ।
ਤਕੀਆ ਕਲਾਮ।
ਤੇ ਮੈਨੂੰ ਮੇਰੇ ਬਹੁਤ ਹੀ ਸਟੂਡੈਂਟ ਕਹਿ ਦਿੰਦੇ ਆ, ਦੀਦੀ ਤੁਸੀਂ ਸਾਰਾ ਦਿਨ ਇਦਾਂ ਕੰਮ ਕਰਦੇ ਆ, ਥੱਕਦੇ ਨਹੀਂ, ਤੁਹਾਨੂੰ ਖਿਝ ਨਹੀਂ ਆਉਂਦੀ ਵੀ ਤੁਸੀਂ?
ਮੈਂ ਕਿਹਾ ਵੀ ਮੈਂ ਜਿੰਨਾ ਚਿਰ ਵੀ ਇਹ ਜੌਬ ਕਰੂੰਗੀ ਨਾ, ਮੈਂ ਕਦੇ ਵੀ ਇਸ ਜੌਬ ਤੋਂ ਕੰਪਲੇਂਟ ਨਹੀਂ ਕਰੂੰਗੀ, ਕਿਉਂਕਿ ਇਹ ਮੇਰੀ ਰੋਜੀ ਰੋਟੀ ਹੈ, ਹਨਾ।
ਹੂੰ ਹੂੰ
ਤੇ ਜਿੱਦਣ ਮੈਨੂੰ ਕਿਤੇ ਨਾ ਕਿਤੇ ਲੱਗਿਆ ਕਿ ਇਹ ਜੌਬ ਹੁਣ ਮੇਰੇ ਲਈ ਠੀਕ ਨਹੀਂ ਆ, ਉਦੋਂ ਮੈਂ ਕੁਇਟ ਜ਼ਰੂਰ ਕਰ ਜੂੰਗੀ, ਪਰ ਮੇਰੀ ਕਦੇ ਕੰਪਲੇਂਟ ਨਹੀਂ ਹੋਊਗੀ, ਹਨਾ, ਕਿਉਂਕਿ ਇਹ ਸਾਡੀ ਰੋਜੀ ਰੋਟੀ ਆ।
ਮੈਂ ਕੰਪਲੇਂਟ ਨਹੀਂ। ਠੀਕ।
ਆਪਾਂ ਨੂੰ ਕਦੇ ਵੀ ਜਿਹੜਾ ਵੀ ਕੰਮ ਕਰਦੇ ਆ, ਜਿਹੜੇ ਵੀ ਕੰਮ ਤੁਸੀਂ ਕਰ ਰਹੇ ਆ, ਉਹਦੇ ਲਈ ਤੁਸੀਂ ਕਦੇ ਵੀ ਕੰਪਲੇਂਟ ਨਾ ਕਰੋ, ਕਿਉਂਕਿ ਉਹ ਵਾਹਿਗੁਰੂ ਦਾ ਸ਼ੁਕਰਾਨਾ ਚਾਹੀਦਾ ਉਹਦੇ 'ਚ।
ਹੂੰ।
ਤੇ ਫਿਰ ਮੈਨੂੰ ਕਿਤੇ ਨਾ ਕਿਤੇ ਮੈਂ ਸੋਚਿਆ ਕਿ ਵੀ ਹਾਲੇ ਵੀ ਮੈਂ ਉਹ ਜੌਬ ਕਰ ਰਹੀ ਹਾਂ, ਮੈਂ ਕੰਪਲੇਂਟ ਨਹੀਂ ਕਰ ਰਹੀ, ਪਰ ਮੈਨੂੰ ਲੱਗਦਾ ਕਿ ਇਨ ਫਿਊਚਰ ਜਿਉਂ ਜਿਉਂ ਮੇਰੀ ਏਜ ਹੁੰਦੀ ਗਈ, ਸ਼ਾਇਦ ਕਈ ਵਾਰ ਤੁਹਾਡੀ ਏਜ ਦੇ ਨਾਲ ਪੇਸ਼ੈਂਸ ਘਟਣ ਲੱਗ ਜਾਂਦੇ ਆ ਤੇ ਤੁਸੀਂ ਉਹ ਜੌਬ ਕਰ ਨਹੀਂ ਪਾਉਂਦੇ। ਫਿਰ ਮੈਨੂੰ ਲੱਗਿਆ ਕਿ ਮੈਨੂੰ ਕੁਛ ਨਾ ਕੁਛ ਹੋਰ ਨਾਲ ਕਰ ਲੈਣਾ ਚਾਹੀਦਾ ਵਾ ਕਿ ਜਿਹੜਾ ਮੈਂ ਇਨ ਫਿਊਚਰ ਉਹਨੂੰ ਕੰਟੀਨਿਊ ਰੱਖਾਂ। ਤੇ ਫਿਰ ਮੈਂ ਹੁਣ ਅੱਜ ਤੋਂ 4 ਸਾਲ ਪਹਿਲਾਂ ਮੈਂ ਐਜ਼ ਏ ਰੀਅਲਟਰ ਲਾਇਸੈਂਸ ਲਿਆ, ਰੀਅਲ ਸਟੇਟ ਦੇ ਵਿੱਚ ਆਈ ਤੇ ਹੁਣ ਰਾਈਟ now ਮੈਂ ਮੈਕਸਵੈਲ ਪੋਲਾਰਿਸ ਨਾਲ ਕੰਮ ਕਰ ਰਹੀ ਹਾਂ ਐਜ਼ ਏ ਰੀਅਲਟਰ ਤੇ ਮੈਂ ਆਪਦਾ ਡਰਾਈਵਿੰਗ ਇੰਸਟ੍ਰਕਟਰ ਦਾ ਵੀ ਕੰਮ ਕਰ ਰਹੀ ਹਾਂ ਪਾਰਟ ਟਾਈਮ, ਕਿਉਂਕਿ ਇਹ ਦੋਨੇ ਜੌਬਾਂ ਹੀ ਫਲੈਕਸੀਬਲ ਹੈਗੀਆਂ ਵਾ।
ਅੱਛਾ।
ਜਿੱਥੇ ਵੀ ਮੈਨੂੰ ਲੱਗਦਾ ਕਿ ਮੇਰੀ ਲੋੜ ਆ, ਮੈਂ ਉੱਥੇ ਮੂਵ ਹੋ ਜਾਂਦੀ ਹਾਂ, ਪਰ ਰਾਈਟ now ਮੈਂ ਇਹ ਦੋਵੇਂ ਜੌਬਾਂ ਹੀ ਆਪਦੀਆਂ ਕੰਟੀਨਿਊ ਰੱਖ ਰਹੀ
ਤੁਸੀਂ ਆਪਣੇ ਉਹ ਸਕੂਲ ਦਾ ਨਾਂ ਨਹੀਂ ਦੱਸਿਆ, ਕੀ ਰੱਖਿਆ?
ਹਾਂ। ਮੈਂ ਜੀ 5 ਸਟਾਰ ਡਰਾਈਵਿੰਗ ਸਕੂਲ ਨਾਲ ਕੰਮ ਕਰਦੀ ਹਾਂ।
ਅੱਛਾ।
ਹਾਂਜੀ, ਮੈਂ ਸਕੂਲ ਦੇ ਨਾਲ ਹੀ ਕੰਮ ਕਰਦੀ ਹਾਂ, ਮੇਰਾ ਆਪਣਾ ਨਹੀਂ ਆ ਸਕੂਲ।
ਅੱਛਾ, ਆਪਣਾ ਨਹੀਂ ਖੋਲਿਆ।
ਹਾਂਜੀ।
ਠੀਕ ਆ।
ਕਿਉਂਕਿ ਇੱਧਰ ਵੀ ਰੀਅਲ ਸਟੇਟ 'ਚ ਵੀ ਕੰਮ ਕਰਨਾ ਹੁੰਦਾ ਤੇ ਫਿਰ ਥੋੜ੍ਹੀ ਰਿਸਪਾਂਸਿਬਿਲਟੀ ਜ਼ਿਆਦਾ ਹੋ ਜਾਂਦੀ ਹੈ ਜਦੋਂ ਤੁਹਾਡਾ ਆਪਦਾ ਸਕੂਲ ਹੁੰਦਾ ਤੇ ਪਰ ਰਾਈਟ now.
ਟਾਈਮ ਜ਼ਿਆਦਾ ਲੱਗ ਜਾਂਦਾ। ਤੇ ਇਹ ਸਾਰੇ ਨੱਠ ਭਜਾਈ ਦੇ ਵਿੱਚ ਫਿਰ ਬੱਚਿਆਂ ਦੀ ਟੇਕ ਕੇਅਰ ਕਿਵੇਂ ਕੀਤੀ ਜੀ?
ਮਮ ਡੈਡ ਨਾਲ ਸੀਗੇ, ਬਹੁਤ ਹੀ ਸਪੋਰਟਿਵ, ਹੈ ਨਾ।
ਹਾਂ ਹਾਂ ਹਾਂ
ਅੱਜ ਸਾਡੇ ਮਾਮ ਨੂੰ 4 ਸਾਲ ਹੋ ਗਏ ਆ, ਪਰ ਉਹਨਾਂ ਨੇ ਪੂਰੇ ਹੋ ਗਏ ਤੇ ਪਰ ਉਹਨਾਂ ਨੇ ਬਹੁਤ ਹੀ ਸਾਡੀ ਹੈਲਪ ਕੀਤੀ ਬੱਚਿਆਂ ਨੂੰ ਪਰਵਰਿਸ਼ ਲਈ।
ਪਰਵਰਿਸ਼ ਬਹੁਤ ਵਧੀਆ ਦਿੱਤੀ।
ਹਾਂਜੀ, ਤੇ ਬੱਚੇ ਵੀ ਬਹੁਤ ਜ਼ਿਆਦਾ ਪੇਰੈਂਟਸ ਦੇ ਨਾਲ ਅਟੈਚ ਆ, ਕਿਉਂਕਿ ਉਹਨਾਂ ਨੇ ਬਹੁਤ ਹੀ ਟਾਈਮ ਦਿੱਤਾ ਉਹਨਾਂ ਨੂੰ ਤੇ ਓਨਾ ਹੀ ਬੱਚਿਆਂ ਦਾ ਹੁਣ ਪਿਆਰ ਆ ਗ੍ਰੈਂਡ ਪੇਰੈਂਟਸ ਦੇ ਨਾਲ।
ਹੂੰ ਹੂੰ
ਸਾਡੇ ਪਾਪਾ, ਹੁਣ ਬੱਚੇ ਗਰੋਨ ਅਪ ਹੋ ਗਏ ਆ, ਜਿੱਦਾਂ ਬੇਟੀ ਮੇਰੀ 17 ਸਾਲ ਦੀ ਆ, ਉਹਨੇ ਡਰਾਈਵਿੰਗ ਦਾ ਲਾਇਸੈਂਸ ਲੈ ਲਿਆ ਆ ਤੇ ਉਹ ਹੁਣ ਡਰਾਈਵ ਕਰ ਲੈਂਦੀ ਆ।
ਹੂੰ।
ਗ੍ਰੇਡ 12 ਦੇ ਵਿੱਚ ਹੈਗੀ ਆ ਤੇ ਨਾਲ ਉਹ she is a figure skater ਤੇ ਉਹ ਟੀਚ ਵੀ ਕਰਦੀ ਆ ਹੁਣ ਬੱਚਿਆਂ ਨੂੰ, as a part time job ਕਰ ਰਹੀ ਆ।
ਅੱਛਾ, ਠੀਕ।
ਤੇ ਉਹ ਹੁਣ ਦੋ ਮੇਰੇ ਬੇਟੇ ਆ, ਇੱਕ 14 ਸਾਲ ਦਾ ਆ ਤੇ ਇੱਕ 11 ਸਾਲ ਦਾ ਆ, ਤੇ ਜੇ ਕਿਤੇ ਲੋੜ ਪਵੇ ਰਾਈਡਾਂ ਵੀ ਦੇ ਦਿੰਦੀ ਆ। ਸੋ ਇੱਦਾਂ ਕਰਕੇ ਮੈਨੇਜ ਕਾਫੀ ਵਧੀਆ ਹੁੰਦਾ ਆ ਪੇਰੈਂਟਸ ਦੇ ਨਾਲ। ਤੇ ਬਾਕੀ ਜੈਰੀ ਮੇਰੇ ਹਸਬੈਂਡ ਆ, ਸਿਟੀ ਨਾਲ ਜੌਬ ਕਰਦੇ ਆ ਤੇ ਇਹਨੇ ਸ਼ਾਮ ਨੂੰ ਬੱਚਿਆਂ ਨੂੰ ਟਾਈਮ ਇਹੀ ਜ਼ਿਆਦਾ ਦਿੰਦੇ ਆ, ਕਿਉਂਕਿ ਦੋਨੋਂ ਬੱਚੇ ਆਈਸ ਹਾਕੀ ਖੇਡਦੇ ਆ ਤੇ ਉਹਨਾਂ ਨੂੰ ਗੇਮਾਂ ਗੂਮਾਂ ਤੇ ਲੈ ਕੇ ਜਾਣਾ ਬਹੁਤ ਹੀ।
ਉਹ ਬੜਾ ਬਿਜ਼ੀ ਸਕੇਜੂਲ ਹੁੰਦਾ ਜੈਰੀ, ਉਹ ਕਿਵੇਂ ਮੈਨੇਜ ਕਰਦੇ ਹੋ ਉਹ ਤੁਸੀਂ?
ਹਾਂਜੀ, ਇਸੇ ਕਰਕੇ ਅੰਕਲ ਜੀ, ਹੁਣ ਜਿਵੇਂ ਕਹਿ ਲਈਏ ਕਿ ਇਹਦੀ ਜੌਬ ਹੁੰਦੀ ਹੈ ਵੀ ਕਦੀ ਸ਼ਾਮ ਨੂੰ 6 ਵਜੇ ਘਰ ਦਿਖਾਣਾ ਹੁੰਦਾ ਜਾਂ ਕੁਛ।
ਹੂੰ ਹੂੰ
ਅਬ ਮੇਰਾ ਹੁੰਦਾ ਵੀ ਆਪਾਂ ਸਾਢੇ ਤਿੰਨ 4 ਵਜੇ ਨੂੰ ਘਰੇ ਆ ਜਾਣਾ ਤੇ ਮੈਂ ਫਿਰ ਇਹ ਹੁੰਦਾ ਵੀ ਬੱਚਿਆਂ ਨੂੰ ਹਾਕੀ ਤੇ ਲੈ ਕੇ ਜਾਣਾ, ਉਹਨਾਂ ਦੀ ਪ੍ਰੈਕਟਿਸ ਵੀ ਉੱਥੇ ਜਾ ਕੇ ਵਾਚ ਕਰਨੀ।
ਵਿਹਲੇ ਹੋ ਜਾਂਦੇ। ਹੂੰ
ਔਰ ਮੇਰਾ ਪਹਿਲੇ ਦਿਨ ਤੋਂ ਇਹ ਰਿਹਾ ਵੀ ਜਦੋਂ ਬੱਚਿਆਂ ਦੀ ਗੇਮ ਹੈ ਮੈਂ ਜਾਂ ਪ੍ਰੈਕਟਿਸ ਹੈ, ਮੈਂ ਉਹਨਾਂ ਨੂੰ ਉਤਾਰ ਕੇ ਆਪ ਨਹੀਂ ਪਾਸੇ ਜਾਣਾ, ਉਹਨਾਂ ਨੂੰ ਉੱਥੇ ਬੈਠ ਕੇ ਵਾਚ ਕਰਨਾ। I enjoy it.
ਹੂੰ ਹੂੰ। ਅੱਛਾ, ਇਹ ਤੁਸੀਂ ਜਿਹੜਾ ਗੇਮਾਂ ਦੇ ਵਿੱਚ ਪਾਉਣ ਦਾ ਕੋਈ ਖਾਸ ਕਾਰਨ ਆ ਇਹ ਉਹਨਾਂ ਨੂੰ ਕਿਉਂ ਆਈਸ ਹਾਕੀ? ਕਿਉਂਕਿ ਆਈਸ ਹਾਕੀ ਬੜਾ ਮਹਿੰਗਾ ਸ਼ੌਕ ਆ ਉੱਦਾਂ ਵੀ ਵੈਸੇ ਦੇਖਿਆ ਜਾਏ, ਔਰ ਇਹਦੇ 'ਚ ਟਾਈਮ ਵੀ ਬਹੁਤ ਜ਼ਿਆਦਾ ਮੈਨੂੰ ਲੱਗਦਾ ਵੀ ਇਨਵੋਲਵ ਹੁੰਦਾ ਜਦੋਂ ਤੁਸੀਂ ਬੱਚਿਆਂ ਨੂੰ ਲੈ ਕੇ ਜਾਂਦੇ।
ਹਾਂਜੀ,
ਕੋਈ ਕੀ ਵਜ੍ਹਾ ਬਣੀ ਤੁਹਾਡੀ ਇਹ ਵੀ ਉਹਨਾਂ ਨੂੰ ਬੱਚਿਆਂ ਨੂੰ ਇਹਦੇ 'ਚ ਬਿਜ਼ੀ ਕੀਤਾ?
ਦੇਖੋ ਜੀ, ਉਹ ਇੱਥੇ ਆਪਾਂ ਹੁਣ ਸਭ ਤੋਂ ਜ਼ਿਆਦਾ ਟਾਈਮ ਹੈਗਾ ਵਿੰਟਰ ਦਾ।
ਹੂੰ
ਬੱਚਿਆਂ ਨੂੰ ਵਿੰਟਰ ਦੇ ਵਿੱਚ ਜੇ ਵਿੰਟਰ ਸਪੋਰਟਸ ਨਹੀਂ ਖੇਡਦੇ ਤਾਂ ਕੀ ਕਰਾਂਗੇ? ਔਰ ਦੂਸਰਾ, ਅਸੀਂ ਘਰ ਦੇ ਵਿੱਚ ਬੱਚਿਆਂ ਨੂੰ ਆਪਸ਼ਨ ਦਿੱਤੇ ਸੀਗੇ ਵੀ you have to pick one sport, pick any and don't quit.
ਠੀਕ। ਹੂੰ ਹੂੰ ਅੱਛਾ, ਠੀਕ।
ਤੇ ਉਹਨਾਂ ਨੇ ਤਿੰਨਾਂ ਨੇ ਹੀ ਵਿੰਟਰ ਸਪੋਰਟਸ ਪਿਕ ਕੀਤੇ। ਅਸੀਂ ਉਹਨਾਂ ਨੂੰ,
ਵਾਹ, ਕਿਉਂਕਿ ਇਹ ਗੱਲ ਤੁਹਾਡੀ ਬਿਲਕੁਲ ਸਹੀ ਆ। ਆਪਣੇ ਇੱਥੇ 6 ਮਹੀਨੇ ਦਾ ਸਨੋ ਹੀ ਪਈ ਰਹਿੰਦੀ ਆ, ਕਹਿ ਲਓ ਠੰਡ ਰਹਿੰਦੀ ਆ, ਤੇ ਜੇ ਨਹੀਂ ਆਉਂਦੀ ਵਿੰਟਰ ਸਪੋਰਟ ਤਾਂ ਬੰਦਾ ਆਪ, ਚਲੋ ਜਿਹੜੇ ਪਿੰਡੋਂ ਆਏ ਉਹ ਤਾਂ ਔਖੇ ਸੌਖੇ ਸਮਾਂ ਕੱਢ ਲਿਆ,
ਹਾਂਜੀ, ਤੇ
ਹਾਂਜੀ।
ਪਰ ਜਿਹੜੇ ਬੱਚੇ ਆ ਉਹ ਕੀ ਕਰਨਗੇ ਫਿਰ?
ਉਹ ਕੀ ਕਰਨਗੇ? ਔਰ ਅਸੀਂ ਕੀ ਕੀਤਾ ਸੀ, ਅਸੀਂ ਜਦੋਂ 4 ਸਾਲ ਦੀ ਉਮਰ 'ਚ ਬੱਚਿਆਂ ਨੂੰ ਹਾਕੀ, ਆਪਣੇ ਆਈਸ ਹਾਕੀ ਦੇ ਵਿੱਚ ਪਾਇਆ, ਨੋ, ਸਕੇਟਿੰਗ ਦੇ ਵਿੱਚ ਪਾਇਆ, ਨਾਲ ਦੀ ਨਾਲ ਸੌਕਰ 'ਚ ਪਾਇਆ, ਔਰ ਉਹਨਾਂ ਨੇ ਦੋਨੋਂ ਸਾਈਡਾਂ ਦੇਖੀਆਂ ਵੀ ਸਮਰ ਵਾਲਾ ਸਪੋਰਟਸ ਪਿਕ ਕਰਨਾ ਕਿ ਵਿੰਟਰ ਵਾਲਾ।
ਹੂੰ ਹੂੰ
ਤੇ ਉਹਨਾਂ ਨੇ ਕੀਤਾ ਦੋਨੋਂ, ਪਹਿਲਾਂ ਵੱਡਿਆਂ ਦੋਨਾਂ ਨੇ ਵਿੰਟਰ ਸਪੋਰਟਸ ਹੀ ਪਿਕ ਕੀਤੇ, ਹਾਕੀ।
ਠੀਕ। ਹੂੰ ਹੂੰ
ਬੇਟੀ ਨੇ ਫਿਗਰ ਸਕੇਟਿੰਗ ਪਿਕ ਕਰ ਲਈ, ਬੇਟੇ ਨੇ ਇਹ ਹਾਕੀ ਪਿਕ ਕਰ ਲਈ। ਔਰ ਉਹਨਾਂ ਨੂੰ ਦੇਖ ਕੇ ਛੋਟੇ ਨੇ ਵੀ ਕਹਿੰਦਾ ਮੈਂ ਵੀ ਹਾਕੀ ਵੀ ਖੇਲਾਂਗਾ।
ਵਾਹ ਜੀ ਵਾਹ, ਵੈਰੀ ਗੁੱਡ, ਬਹੁਤ ਵਧੀਆ।
ਹਾਂਜੀ
ਬਹੁਤ ਚੰਗੀ ਗੱਲ ਹੈ, ਬੱਚੇ ਜਿਹੜੇ ਆ ਇਸ ਵਿੰਟਰ ਸਪੋਰਟਸ ਵੱਲ ਨੂੰ ਆਪਣੇ ਭਾਈਚਾਰੇ 'ਚੋਂ ਜਾ ਰਹੇ ਆ, ਹੌਲੀ ਹੌਲੀ ਆਪਣੇ ਨਾਂ ਜਿਹੜੇ ਆ ਉਹ, ਕਿਉਂਕਿ ਪੈਂਦੀ ਸੱਟੇ ਨਾ ਲੋਕਾਂ ਨੂੰ ਹੁੰਦਾ ਵੀ ਹੁਣ NHL 'ਚ ਕੌਣ ਆਇਆ ਆਪਣਾ।
ਹਾਂਜੀ ਹਾਂਜੀ,
ਇਹ ਹੌਲੀ ਹੌਲੀ ਪ੍ਰੋਸੀਜਰ ਆ।
ਇਹ
ਅੱਜ ਉਹ ਛੋਟੇ ਖੇਲਣਾ ਸ਼ੁਰੂ ਕਰਨਗੇ ਤੇ ਗਾਹਾਂ ਹੋ ਸਕਦਾ ਬੱਚੇ ਜਿਹੜੇ ਜ਼ਰੂਰ ਆਉਣ।
ਹੌਲੀ, ਹਾਂਜੀ। ਪਰ ਇੱਕ ਚੀਜ਼ ਹੈਗੀ ਹੈ ਜਿਹੜੀ ਮੈਂ ਹਾਕੀ 'ਚੋਂ ਵੀ ਸਿੱਖੀ ਆ, ਕੋਚਾਂ ਨਾਲ ਵੀ ਗੱਲ ਕਰਕੇ ਸਿੱਖਦੇ ਆ, ਬੱਚਿਆਂ ਨੂੰ ਕਦੀ ਵੱਡੇ ਡ੍ਰੀਮ ਨਾ ਦਿਓ, ਕਿਉਂਕਿ it's very ਇੰਪੋਸੀਬਲ ਵੀ ਫਿਰ ਦਿਲ ਟੁੱਟਦਾ, ਕਿਉਂਕਿ NHL ਦੇ ਵਿੱਚ ਜਾਣ ਲਈ ਬੱਚੇ ਦੇ, ਹਰ ਇੱਕ ਬੱਚੇ ਦੇ it's less than 1% chance.
ਹੂੰ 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 ਫਿਰ ਦਿਲ ਟੁੱਟਦਾ। ਹੂੰ ਹੂੰ
ਜੇ ਤੁਸੀਂ ਪਹਿਲਾਂ ਹੀ ਕਹਤਾ ਕਿ ਵੀ ਹਾਂ ਤੂੰ ਮੈਕਡੇਵਿਡ ਬਣੇਗਾ, ਤੇ ਬਾਅਦ ਦੇ ਵਿੱਚ ਬੱਚਾ ਡਿਪਰੈਸ਼ਨ ਚਲਾ ਜਾਊਗਾ, ਰਾਈਟ?
ਹਾਂ
ਤੇ ਅਸੀਂ ਤਾਂ ਇਹੀ ਸਿਖਾਇਆ ਬੱਚਿਆਂ ਨੂੰ ਵੀ ਤੁਹਾਨੂੰ always have a plan B.
ਵੀ ਆ।
ਬਾਕੀ ਇੱਕ ਰੀਜ਼ਨ ਇਹ ਵੀ ਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਜਿੰਨਾ ਵੀ ਬਿਜ਼ੀ ਰੱਖ ਸਕਦੇ ਆ ਰੱਖੋ, ਤੇ ਗੇਮਾਂ ਦੇ ਵਿੱਚੋਂ, ਸਪੋਰਟਸ ਦੇ ਵਿੱਚੋਂ ਬੱਚੇ ਡਿਸਿਪਲਨ ਬਹੁਤ ਸਿੱਖਦੇ ਆ, ਕਿੱਦਾਂ ਪੰਕਚੁਅਲਿਟੀ ਆ ਤੁਹਾਡੀ, ਕਿੰਨਾ ਤੁਸੀਂ ਗੇਮ ਤੇ ਪਹਿਲਾਂ ਜਾਣਾ ਆ
ਉਹ
ਹੂੰ
ਤੇ ਕਿੰਨੇ ਵਜੇ ਪਹੁੰਚਣਾ ਆ, ਕਦੋਂ ਤੁਹਾਡੀ ਗੇਮ ਸ਼ੁਰੂ ਹੋਣੀ ਆ, ਕਦੋਂ ਡਨ ਹੋਣੀ ਆ। ਕਿ ਸਾਡੇ ਬੱਚੇ ਕਈ ਵਾਰ ਅਸੀਂ ਲੇਟ ਹੋ ਜਾਂਦੇ, ਉਹ ਸਾਨੂੰ ਰੌਲਾ ਪਾਉਣ ਲੱਗ ਜਾਂਦੇ ਕਿ ਵੀ ਆਰ ਲੇਟ, ਹਨਾ। ਉਹ ਸਾਨੂੰ ਸਿਖਾਉਂਦੇ ਆ ਕਿ ਤੁਸੀਂ ਲੇਟ ਹੁੰਦੇ ਆ, ਤੇ ਉਹਨਾਂ ਨੂੰ ਪਤਾ ਹੁੰਦਾ, ਉਹਨਾਂ ਨੇ ਆਪਣੇ ਅਲਾਰਮਾਂ ਨਾਲ ਉੱਠਣਾ ਆ।
ਹਾਂ, ਬਟ ਫਿਰ ਟਾਈਮ ਸਿਰ। ਹਾਂ।
ਜੇ ਕਈ ਵਾਰ ਪ੍ਰੈਕਟਿਸ ਅਰਲੀ ਮਾਰਨਿੰਗ ਵੀ, ਮੈਨੂੰ ਪਤਾ ਕਿ ਮੈਂ ਇਹਨਾਂ ਨੂੰ ਲੈ ਕੇ ਜਾਂਦੀ ਹੁੰਦੀ ਸੀਗੀ, ਤੇ ਮੈਂ ਆਪਣੇ ਬੇਟੇ ਨੂੰ ਕਹਿਣਾ ਕਿ ਮੈਂ 5 ਵਜੇ ਤੋਂ ਪਹਿਲਾਂ ਮੇਰੇ ਰੂਮ 'ਚ ਨਾ ਆਈਂ, ਤੇ ਉਹ 4:45 ਮੇਰੇ ਰੂਮ 'ਚ ਖੜਾ ਹੁੰਦਾ ਸੀ, ਮੈਂ "ਮੰਮਾ, get up, we have to leave 6,
ਹੂੰ
ਔਰ
5:30 ਜਾਂ 6 o'clock."
ਹੈ ਨਾ। ਤੇ ਉਹ ਅਸੀਂ ਨਹੀਂ ਸੀ ਕਦੀ, ਅੱਜ ਤੱਕ ਵੀ ਬੱਚੇ ਆਪਣੇ ਆਪ ਹੀ ਉੱਠਦੇ ਆ, ਅਸੀਂ ਨਹੀਂ ਕਦੀ ਉਠਾਉਣ ਗਏ ਬੱਚਿਆਂ ਨੂੰ ਕਿ ਉੱਠ ਕੇ ਤੁਸੀਂ ਆਪਣੇ ਸਕੂਲ ਲਈ ਜਾਣਾ ਆ ਜਾਂ ਆਪਣੀਆਂ ਗੇਮਾਂ ਲਈ ਜਾਣਾ ਆ। ਉਹਨਾਂ ਨੂੰ ਪਤਾ ਆ ਕਿ ਅਸੀਂ ਕਿੰਨੇ ਵਜੇ ਉੱਠਣਾ।
ਔਰ ਸਭ ਤੋਂ ਜ਼ਿਆਦਾ ਸਾਨੂੰ ਮੇਰੇ ਡੈਡੀ ਨੇ, ਉਹਨਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ। ਜੇ ਕਿਤੇ ਮੈਂ ਕੰਮ ਤੋਂ ਲੇਟ ਹੋਣਾ ਤੇ ਡੈਡੀ ਨੇ ਕਹਿਣਾ, ਕੋਈ ਗੱਲ ਨਹੀਂ, ਤੂੰ ਟੇਕ it easy, ਮੈਂ ਲੈ ਕੇ ਜਾਂਦਾ ਪ੍ਰੈਕਟਿਸ ਤੇ।
ਤੇ ਹੁਣ ਠੀਕ ਇਸ ਸੋ ਸਾਰਿਆਂ ਨੇ ਰਲ ਮਿਲ ਕੇ ਉਹ ਜਿਹੜੀ ਗੱਲ ਹੈ, ਉਹ ਬੱਚੇ ਜਿਵੇਂ ਕਹਿੰਦੇ ਹੁੰਦੇ ਸੀ ਵੀ ਇੱਕ ਪਿੰਡ ਚਾਹੀਦਾ ਪੂਰਾ ਬੱਚਾ ਪਾਲਣ ਲਈ।
ਰਲ ਮਿਲ ਕੇ, ਹਾਂਜੀ ਹਾਂਜੀ
ਹਾਂਜੀ
ਇਹ ਤਾਂ ਹੁਣ ਚਲੋ ਇੱਕ ਪਰਿਵਾਰ ਆ ਇੱਥੇ, ਹੁਣ ਆਪਾਂ ਮਤਲਬ ਪਿੰਡ ਤਾਂ ਕਹਿ ਲਓ ਬਿਖਰ ਗਈ ਗੱਲ ਇੱਥੇ,
ਹਾਂਜੀ
ਹਾਂਜੀ
ਪਰ ਫਿਰ ਵੀ ਪੇਰੈਂਟਸ ਦੇ ਨਾਲ ਹੋਣ ਨਾਲ ਬਹੁਤ ਵੱਡੀ ਜਿਹੜੀ ਹੈਲਪ ਆ ਉਹ
ਹਾਂਜੀ,
ਹਾਂਜੀ।
ਮਿਲ ਜਾਂਦੀ ਆ।
ਸਪੈਸ਼ਲੀ ਇੱਥੇ ਬਹੁਤ ਹੀ ਹੈਲਪ ਹੁੰਦੀ ਆ ਜਦੋਂ ਤੁਸੀਂ ਕੰਮਾਂ ਕਾਰਾਂ 'ਤੇ ਵੀ ਜਾਣਾ, ਤੇ ਮੈਨੂੰ ਲੱਗਦਾ ਕਿ ਪੇਰੈਂਟਸ ਦੀ ਬਹੁਤ ਹੀ ਜ਼ਿਆਦਾ ਤੁਹਾਨੂੰ ਹੈਲਪ ਆ ਇੱਥੇ।
ਜੁਆਇੰਟ ਫੈਮਿਲੀ ਦੀ ਬਹੁਤ।
ਸੋ
ਪਰ ਸੁਖਰਾਜ, ਉਹ ਨਾ ਆਪਣੇ ਭਾਈਚਾਰਿਆਂ ਦੇ ਵਿੱਚ ਨਾ ਬਹੁਤ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ, ਕੁੜੀਆਂ ਜਦੋਂ ਵਿਆਹ ਕਰਾਉਂਦੀਆਂ ਉਹ ਤਾਂ ਪਹਿਲਾਂ ਕਹਿੰਦੀਆਂ ਇਹ ਸਾਡੇ ਨਾਲ ਨੇ ਜੀ, ਪੇਰੈਂਟਸ ਨਹੀਂ ਨਾਲ ਚਾਹੀਦੇ।
ਹਾਂ,
ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੇ ਆਪਦੀ ਗੱਲ ਕਰਾਂ ਤੇ ਮੇਰੇ ਮਾਮਾ ਜੀ ਨੇ ਜਦੋਂ ਮੈਨੂੰ ਜੈਰੀ ਨਾਲ ਮਿਲਾਇਆ ਸੀਗਾ, ਤੇ ਉਦੋਂ ਇੱਕ ਦੋ ਮੁੰਡਿਆਂ ਦੀ ਹੋਰ ਵੀ ਦੱਸ ਪੈਂਦੀ ਸੀ ਨਾਲ, ਤੇ ਉਹ ਟਰੱਕ ਡਰਾਈਵਰ ਸੀ ਤੇ ਸਿੰਗਲ ਰਹਿੰਦੇ ਸੀਗੇ, ਹਨਾ।
ਹੂੰ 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 ਹੂੰ
ਤੇ ਮੇਰੇ ਮਾਮਾ ਜੀ ਕਹਿੰਦੇ ਕਿ ਵੀ ਤੂੰ, ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਨੂੰ ਮੁੰਡੇ ਨਾਲ ਕੋਈ ਨਹੀਂ, ਮੈਨੂੰ ਫੈਮਿਲੀ ਚਾਹੀਦੀ ਹੈ ਇੱਥੇ, ਕਿ ਫੈਮਿਲੀ ਦੀ ਸਪੋਰਟ ਬਹੁਤ ਹੁੰਦੀ ਆ, ਤੇ ਫੈਮਿਲੀ ਦੇ ਨਾਲ ਤੁਸੀਂ ਦੋਨੋਂ ਹਸਬੈਂਡ ਵਾਈਫ ਵੀ ਤੁਹਾਨੂੰ ਬਹੁਤ ਚੀਜ਼ਾਂ ਆ ਕਿ ਜਿਹੜੀਆਂ ਤੁਸੀਂ ਹੁਣ ਕੋਈ ਵੀ ਜਦੋਂ ਤੁਹਾਡੀ ਪਹਿਲਾਂ ਜਦੋਂ ਤੁਹਾਡਾ ਵਿਆਹ ਹੁੰਦਾ ਆ, ਤੁਹਾਡੀ ਕਈ ਵਾਰ ਬਾਣੀ ਨਹੀਂ ਆਉਂਦੀ, ਤੇ ਪੇਰੈਂਟਸ ਹੀ ਤੁਹਾਨੂੰ ਕਈ ਵਾਰ ਬਹੁਤ ਚੀਜ਼ਾਂ ਸਿਖਾ ਦਿੰਦੇ ਆ ਕਿ ਅਸੀਂ ਆਪਣੀ ਲਾਈਫ ਨੂੰ ਅੱਗੇ ਤੋਰ ਲੈਂਦੇ ਆ, ਹਨਾ।
ਹੂੰ ਹੂੰ ਜੀ। ਹੂੰ ਹੂੰ
ਤੇ ਕਿਉਂਕਿ ਸਾਡੀ ਸਮਝ ਇੰਨੀ ਕੁ ਹੁੰਦੀ ਹੈ, ਸਾਡੇ ਕੋਲ ਮੈਚੁਰਿਟੀ ਨਹੀਂ ਹੁੰਦੀ, ਅਸੀਂ ਉਹ ਚੀਜ਼ਾਂ ਨਹੀਂ ਸੋਚਦੇ ਜਿਹੜੇ ਸਾਡੇ ਪੇਰੈਂਟਸ ਦੇ ਐਕਸਪੀਰੀਅੰਸ ਹੁੰਦੇ ਆ। ਸੋ ਮੈਨੂੰ ਲੱਗਦਾ ਕਿ ਜਿਹੜੀ ਫੈਮਿਲੀ ਆ, ਮੈਂ ਫੈਮਿਲੀ ਚੂਜ਼ ਕੀਤੀ ਸੀਗੀ ਕਿ ਮੈਨੂੰ ਫੈਮਿਲੀ ਚਾਹੀਦੀ ਆ ਇੱਥੇ, ਮੈਂ ਸਿੰਗਲ ਮੁੰਡੇ ਨਾਲ ਵਿਆਹ ਨਹੀਂ ਕਰਾਉਣਾ, ਤੇ ਮੈਨੂੰ ਲੱਗਦਾ ਕਿ ਮੇਰਾ ਉਹ ਸਹੀ ਡਿਸੀਜਨ ਸੀਗਾ, ਬਹੁਤ ਹੀ ਵਧੀਆ ਡਿਸੀਜਨ ਸੀਗਾ ਕਿ
ਆਸ ਕਰਦੇ ਹਾਂ ਵੀ ਜਿਹੜੇ ਸਾਡੇ ਪ੍ਰੋਗਰਾਮ ਦੇਖ ਰਹੇ, ਇਹਦੇ ਤੋਂ ਵੀ ਗਾਹਾਂ ਬੱਚੀਆਂ ਜਿਹੜੀਆਂ ਕੋਈ ਨਾ ਕੋਈ ਗੱਲ ਜ਼ਰੂਰ ਸਿੱਖਣਗੀਆਂ।
ਹਾਂਜੀ। ਜਦੋਂ ਸਾਡਾ ਵਿਆਹ ਹੁੰਦਾ, ਸਾਨੂੰ ਇੱਦਾਂ ਲੱਗਦਾ ਕਿ ਸਾਨੂੰ ਪ੍ਰਾਈਵੇਸੀ ਚਾਹੀਦੀ ਆ, ਪਰ ਇੱਕ ਫੈਮਿਲੀ ਦੇ ਵਿੱਚ ਵੀ ਰਹਿ ਕੇ ਤੁਸੀਂ ਪ੍ਰਾਈਵੇਸੀ ਰੱਖ ਸਕਦੇ ਆ ਆਪਦੀ। ਪਰ ਜੇ ਫੈਮਿਲੀ ਆ ਤੇ ਤੁਸੀਂ ਬਹੁਤ ਹੀ ਈਜ਼ੀ ਲਾਈਫ ਜਾਂਦੀ ਆ ਤੁਹਾਡੀ।
ਹੂੰ ਹੂੰ
ਅਸੀਂ ਚਲੋ ਜੇ ਤੁਹਾਡੇ ਕੋਲ ਅਬਿਲਿਟੀ ਆ ਤੇ ਇੱਥੇ ਓਪਰਚੁਨਿਟੀਜ਼ ਬਹੁਤ ਆ, ਹਨਾ।
ਜੀ।
ਓਪਰਚੁਨਿਟੀਜ਼ ਵੀ ਤੁਹਾਨੂੰ ਤਾਂ ਹੀ ਤੁਸੀਂ ਹੁਣ ਜਿੱਦਾਂ ਮੈਂ ਰੀਅਲ ਸਟੇਟ ਦਾ ਕੀਤਾ ਸੀਗਾ ਤੇ ਮੈਨੂੰ ਪਤਾ ਸੀਗਾ ਕਿ ਮੇਰੇ ਬੱਚਿਆਂ ਦੀ ਟੇਕ ਕੇਅਰ ਕਰਨ ਵਾਲਾ ਕੋਈ ਹੈਗਾ ਘਰੇ, ਤੇ ਮੈਂ ਘਰੋਂ ਨਿਕਲ ਕੇ ਹੀ ਸਾਰਾ, ਆਪਾਂ ਘਰੋਂ ਨਿਕਲ ਕੇ ਹੀ ਸਾਰਾ ਕੁਝ ਕਰ ਸਕਦੇ ਹਾਂ।
ਅਵੇਲ ਕਰ ਸਕਦੇ। ਹੂੰ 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 ਜਾ ਸਕਦੇ। ਹੂੰ ਹੂੰ
ਪਰ ਉਹਦੇ ਲਈ ਤੁਹਾਨੂੰ ਸਪੋਰਟ ਦੀ ਬਹੁਤ ਜ਼ਰੂਰਤ ਆ। ਕਈ ਵਾਰ ਤੁਸੀਂ ਸਟਕ ਹੋ ਜਾਂਦੇ ਘਰੇ। ਮੈਂ ਬਹੁਤ ਹੀ ਇੱਥੇ ਜਿੱਦਾਂ ਕੁੜੀਆਂ ਨੂੰ ਸਿਖਾਉਂਦੀ ਹਾਂ, ਤੇ ਮੈਂ ਕੁੜੀਆਂ ਨੂੰ ਇਹੀ ਇੰਸਪਾਇਰ ਕਰਦੀ ਹੁੰਦੀ ਕਿ ਘਰੋਂ ਨਿਕਲਣਾ ਪੈਣਾ ਜੇ ਕੁਝ ਕਰਨਾ। ਤੇ ਉਹ ਬਹੁਤ ਹੀ ਪੜ੍ਹੀਆਂ ਲਿਖੀਆਂ, ਬਹੁਤ ਹੀ ਵੈਲ ਐਜੂਕੇਟਡ ਕੁੜੀਆਂ ਇੰਡੀਆ ਤੋਂ ਆਈਆਂ ਵਾ, ਜਿਹੜੀਆਂ ਉਹ ਘਰੇ ਹੀ ਬੱਚਿਆਂ ਦੇ ਵਿੱਚ ਫਸੀਆਂ।
ਹੂੰ ਹੂੰ
There is a reason ਕਿ ਉਹਨਾਂ ਕੋਲ ਬੇਬੀ ਸਿਟਿੰਗ ਦੀ ਪ੍ਰੋਬਲਮ ਆ, ਹਨਾ।
ਹੂੰ ਹੂੰ
ਤੇ ਜੇ ਬੇਬੀ ਸਿਟਿੰਗ ਪੇਰੈਂਟਸ ਨਹੀਂ ਹੈਗੇ ਤੇ ਇੱਕ ਥੋੜ੍ਹਾ ਜਿਹਾ ਉਹਨਾਂ ਨੂੰ ਕੋਈ ਮੋਟੀਵੇਟ ਕਰਨ ਵਾਲਾ ਨਹੀਂ ਹੈ, ਹਨਾ।
ਹਾਂ, ਪੇਰੈਂਟਸ ਨਹੀਂ ਹੈ ਨਾਲ। ਹੂੰ
ਕਿ ਅਸੀਂ ਉਹ ਕਹਿੰਦੇ ਵੀ ਸਾਨੂੰ ਕੋਈ ਜੌਬ ਨਹੀਂ ਜਾਂ ਕੁਛ ਨਹੀਂ ਲੱਭ ਰਿਹਾ, ਪਰ ਉਹਦੇ ਲਈ ਸਾਨੂੰ ਬਾਹਰ ਨਿਕਲਣਾ ਪੈਂਦਾ। ਹਾਂਜੀ।
ਬਹੁਤ ਹੀ ਵਧੀਆ, ਬਹੁਤ ਵਧੀਆ ਗੱਲ ਦੱਸੀ ਹੈ ਤੁਸੀਂ। ਆਸ ਕਰਦੇ ਹਾਂ ਸਾਡੇ ਜਿਹੜੇ ਦਰਸ਼ਕ ਇਸ ਵੇਲੇ ਪ੍ਰੋਗਰਾਮ ਦੇਖ ਰਹੇ ਆ, ਉਹ ਜ਼ਰੂਰ ਇਸ ਗੱਲ ਤੇ ਗੌਰ ਕਰਨਗੇ। ਗੱਲਾਂ ਤੇ ਹੋਰ ਵੀ ਬਹੁਤ ਸੀਗੀਆਂ, ਪਰ ਜਿਹੜਾ ਸਮਾਂ ਉਹ ਇਜਾਜ਼ਤ ਨਹੀਂ ਦਿੰਦਾ। ਬਾਕੀ ਫਿਰ ਅਗਲੀ ਵਾਰੀ ਜੇ ਕਿਤੇ ਮੌਕਾ ਲੱਗਾ ਤੇ ਆਪਾਂ ਗੱਲਬਾਤ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Alberta Weekly sponsored by Lexus South Point and Wild Rose Garments and Silk Screening, Edmonton.